ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਦੀ ਚਰਚਾ। ਅੱਜ ਦੀ ਚਰਚਾ 'ਚ ਦੋਸਤੋ, ਅੱਜ ਅਸੀਂ ਚਰਚਾ ਕਰਾਂਗੇ G S T ਤੇ, ਭਾਵ ਗੁੱਡਸ ਐਂਡ ਸਰਵਿਸ ਟੈਕਸ। ਅਸੀਂ ਜਾਣਦੇ ਕਿ ਬਾਈ ਸਤੰਬਰ ਨੂੰ ਭਾਰਤ ਦੇ ਵਿੱਚ G S T ਦੋ ਪੁਆਇੰਟ ਜ਼ੀਰੋ ਲਾਗੂ ਕੀਤਾ ਗਿਆ। ਪੰਦਰਾਂ ਅਗਸਤ ਨੂੰ ਹੀ ਪ੍ਰਧਾਨ ਮੰਤਰੀ ਜੀ ਨੇ ਲਾਲ ਕਿਲੇ ਤੋਂ ਐਲਾਨ ਕੀਤਾ ਸੀ ਕਿ ਅਸੀਂ G S T ਦੀਆਂ ਕੁਝ ਦਰਾਂ ਦੇ ਵਿੱਚ ਬਦਲਾਅ ਲਿਆਵਾਂਗੇ, ਜਿਸ ਦੇ ਨਾਲ ਆਮ ਨਾਗਰਿਕ ਨੂੰ ਬਹੁਤ ਫਾਇਦਾ ਹੋਏਗਾ। ਅੱਜ ਅਸੀਂ ਵੀ ਉਸੇ ਵਿਸ਼ੇ ਨੂੰ ਲੈ ਕੇ ਕਿ G S T ਨਾਲ ਸਾਡੀ ਅਰਥ ਵਿਵਸਥਾ ਨੂੰ ਕਿੰਨਾ ਕੁ ਫਾਇਦਾ ਹੋਏਗਾ, ਆਮ ਨਾਗਰਿਕ ਨੂੰ ਕਿੰਨਾ ਕੁ ਫਾਇਦਾ ਹੋਏਗਾ, ਕਿਸ ਤਰ੍ਹਾਂ ਇਹ ਸਾਡੇ ਲਈ ਸਾਰਾ ਫਾਇਦੇਮੰਦ ਸਾਬਤ ਹੋਣ ਜਾ ਰਿਹਾ ਹੈ, ਇਹੀ ਚਰਚਾ ਕਰਾਂਗੇ ਆਪਣੇ ਮਾਹਿਰਾਂ ਨਾਲ ਇਸ ਵਿਸ਼ੇ ਦੇ ਉੱਤੇ, G S T ਦੋ ਪੁਆਇੰਟ ਜ਼ੀਰੋ ਅਤੇ ਭਾਰਤੀ ਅਰਥ ਵਿਵਸਥਾ। ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਜਿਹੜੇ ਮਾਹਿਰਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡੀ ਮੈਂ ਵਾਕਫੀਅਤ ਕਰਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਬਲਰਾਮ ਪਰਾਸ਼ਰ। ਬਲਰਾਮ ਪਰਾਸ਼ਰ ਭਾਜਪਾ ਆਗੂ ਨੇ ਤੇ ਕਿਉਂਕਿ ਭਾਜਪਾ ਨਾਲ ਸੰਬੰਧਿਤ ਨੇ ਤੇ ਭਾਜਪਾ ਦੀਆਂ ਬਹੁਤ ਬਰੀਕੀਆਂ ਨੂੰ ਜਾਣਦੇ ਵੀ ਹੋਣਗੇ। ਇਹਨਾਂ ਨਾਲ ਵੀ G S T ਬਾਰੇ ਗੱਲਾਂ ਕਰਾਂਗੇ। G S T ਦਾ ਜਿਹੜਾ ਰਿਫਾਰਮ ਹੋਇਆ, ਜਿਹੜਾ ਚੇਂਜ ਹੋਇਆ ਦਰਾਂ ਦੇ ਵਿੱਚ, ਕੀ ਸੱਚਮੁੱਚ ਉਹ ਫਾਇਦੇਮੰਦ ਹੋਣ ਜਾ ਰਿਹਾ ਹੈ, ਸਾਬਤ ਹੋਵੇਗਾ ਉਹ? ਤੇ ਦੂਸਰੇ ਸਾਡੇ ਮਾਹਿਰ ਨੇ ਡਾਕਟਰ ਬਿਕਰਮ ਸਿੰਘ ਵਿਰਕ। ਵਿਰਕ ਸਾਹਿਬ ਉੱਘੇ ਅਰਥ ਸ਼ਾਸਤਰੀ ਨੇ, ਪ੍ਰੋਫੈਸਰ ਰਹਿ ਚੁੱਕੇ ਨੇ ਅਰਥ ਸ਼ਾਸਤਰੀ ਦੇ, ਬਹੁਤ ਕੁਝ ਜਾਣਦੇ ਨੇ ਅਜਿਹੀਆਂ ਚੀਜ਼ਾਂ ਦਾ ਵੀ ਜੇ G S T ਪਹਿਲਾਂ ਆਇਆ ਹੋਇਆ ਸੀਗਾ ਤਾਂ ਫਿਰ ਦੁਬਾਰਾ ਇਸ ਨੂੰ ਲਗਾਉਣ ਦੀ ਕੀ ਜ਼ਰੂਰਤ ਸੀ, ਇਸ ਦੇ ਵਿੱਚ ਚੇਂਜ ਕਰਨ ਦੀ ਕੀ ਜ਼ਰੂਰਤ ਸੀ, ਕਿ ਸੱਚਮੁੱਚ ਚੇਂਜ ਕਰਨ ਦੇ ਨਾਲ ਕੁਝ ਫਾਇਦਾ ਵੀ ਹੋਏਗਾ? ਲੇਕਿਨ ਇਹ G S T ਹੈ ਕੀ ਚੀਜ਼ ਹੈ? ਅਸੀਂ ਕਹਿ ਤਾਂ ਦਿੰਦੇ ਹਾਂ ਕਿ ਗੁੱਡਸ ਤੇ ਸਰਵਿਸ ਟੈਕਸ, ਇਸ ਗੁੱਡਸ ਤੇ ਸਰਵਿਸ ਟੈਕਸਸ ਹੈ ਕੀ ਚੀਜ਼ ਨੇ, ਸਾਨੂੰ ਲੱਗਦੀ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਇਹ ਸਾਡੀ ਜ਼ਿੰਦਗੀ ਦੇ ਵਿੱਚ ਇਹ ਇਹਦਾ ਇੱਕ ਅਸਰ ਪੈਂਦਾ ਹੈ, ਬਹੁਤ ਕੁਝ ਅਸੀਂ ਇਹਨਾਂ ਕੋਲੋਂ ਵੀ ਪੁੱਛਾਂਗੇ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ।
ਧੰਨਵਾਦ ਤੁਹਾਡਾ ਬਹੁਤ ਬਹੁਤ। ਮੈਂ ਬਿਕਰਮ ਸਿੰਘ ਤੁਹਾਡੇ ਕੋਲੋਂ ਹੀ ਵਿਰਕ ਸਾਹਿਬ ਗੱਲ ਸ਼ੁਰੂਆਤ ਕਰਨਾ ਚਾਹਾਂਗਾ ਪ੍ਰੋਗਰਾਮ ਦੀ। ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਬਈ ਕਿਹਾ ਜਾਂਦਾ ਹੈ ਵੀ ਇੱਕ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਐਨ ਡੀ ਏ ਸਰਕਾਰ ਨੇ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ ਜਿਹੜੀ ਚੱਲ ਰਹੀ ਹੈ, ਇਹਨਾਂ ਨੇ ਸਾਰੇ ਪੁਰਾਣੇ ਟੈਕਸਸ ਦੀਆਂ ਸਲੈਬਸ, ਟੈਕਸਸ ਦੇ ਨਾਂ ਹਟਾ ਕੇ ਇੱਕ ਨਵਾਂ ਟੈਕਸ ਲਿਆਂਦਾ ਸੀ, G S T, goods ਤੇ ਸਰਵਿਸ ਟੈਕਸ।
ਜੀ ਜੀ ਜੀ।
ਪਹਿਲੇ ਮੈਂ ਇਹੀ ਜਾਣਨਾ ਚਾਹਾਂਗਾ, ਕਿਉਂਕਿ ਸਾਡੇ ਬਹੁਤ ਸਾਰੇ ਦਰਸ਼ਕ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਜਦੋਂ ਸਮਾਨ ਖਰੀਦਣ ਜਾਂਦੇ ਨੇ ਕੀ ਉਹਦੇ ਤੇ ਟੈਕਸ ਲੱਗਦਾ ਹੈ, ਕਿਵੇਂ ਟੈਕਸ ਲੱਗਦਾ ਹੈ, ਕੀ ਉਹ ਟੈਕਸ ਸਮੇਤ ਚੀਜ਼ਾਂ ਲੈ ਕੇ ਆਉਂਦੇ ਨੇ ਜਾਂ ਸੱਚਮੁੱਚ ਬਿਨਾਂ ਟੈਕਸ ਤੋਂ ਹੀ, ਕਿਉਂਕਿ ਕਦੀ ਮੈਨੂੰ ਨਹੀਂ ਲੱਗਦਾ ਵੀ ਕੋਈ ਬਿੱਲ ਬੁੱਲ ਵੀ ਕਿਸੇ ਨੇ ਕੋਈ ਛੋਟੀਆਂ ਚੀਜ਼ਾਂ ਦਾ, ਗਰੋਸਰੀ ਜਾਂ ਹੋਰ ਚੀਜ਼ਾਂ ਦਾ ਲਿਆ ਹੋਵੇ। ਲੇਕਿਨ ਮੈਂ ਇਹ ਜਾਣਨਾ ਚਾਹਾਂਗਾ, ਬਹੁਤ ਸਾਰੇ ਦਰਸ਼ਕ ਸਾਡੇ ਨਹੀਂ ਜਾਣਦੇ ਅੱਜ ਦੀ ਤਾਰੀਖ 'ਚ। ਹੁਣ ਜਦੋਂ ਇੱਕ ਇਹ ਬੈਠ ਗਿਆ ਵੀ ਇਹ ਤਿਉਹਾਰ ਹੈ ਜੀ, ਇਹ ਦੋ ਤਿਉਹਾਰ ਮਨਾਈਏ ਆਓ, ਜਿਸ ਤਰ੍ਹਾਂ ਅੱਜ ਅਸੀਂ ਦੁਸ਼ਹਿਰੇ ਦੇ ਉੱਤੇ ਇਸ ਵਾਰ ਨਵਰਾਤਰਿਆਂ ਦੇ ਤਿਉਹਾਰ ਮਨਾ ਰਹੇ ਹਾਂ, ਉਸੇ ਤਰ੍ਹਾਂ G S T ਦੋ ਪੁਆਇੰਟ ਜ਼ੀਰੋ ਵੀ ਇੱਕ ਤਿਉਹਾਰ ਹੈ। ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਆ ਗਿਆ ਵੀ G S T G S T ਤਿਉਹਾਰ ਕਿਵੇਂ ਹੋ ਸਕਦਾ, ਇੱਕ ਟੈਕਸ ਤਿਉਹਾਰ ਕਿਵੇਂ ਹੋ ਸਕਦਾ ਹੈ। ਮੈਂ ਉਹ ਜਾਣਨਾ ਚਾਹਾਂਗਾ ਤੁਹਾਡੇ ਕੋਲੋਂ ਵੀ ਇਹ G S T ਹੈ ਕੀ ਚੀਜ਼?
ਡਾਬਰਾ ਜੀ, ਦੇਖੋ, ਸਰਕਾਰ ਦੀ ਆਮਦਨ ਦਾ ਸਭ ਤੋਂ ਵੱਡਾ ਜੇ ਸਾਧਨ ਕੋਈ ਹੁੰਦਾ ਤੇ ਉਹ ਹੁੰਦਾ ਕਿ ਲੋਕਾਂ ਕੋਲੋਂ ਜਿਹੜੇ ਸਰ ਸਰਕਾਰ ਟੈਕਸ ਲੈਂਦੀ ਹੈ।
ਜੀ।
ਟੈਕਸ ਦੋ ਤਰ੍ਹਾਂ ਦੇ ਹੁੰਦੇ, ਕਿਉਂਕਿ ਲੋਕਾਂ ਨੂੰ ਪਹਿਲੇ ਸਮਝਾਉਣ ਲਈ ਇਹ ਚੀਜ਼ ਜ਼ਰੂਰੀ ਹੈ, ਸਾਡੇ ਜਿੰਨੇ ਦਰਸ਼ਕ ਨੇ ਉਹਨਾਂ ਨੂੰ ਇਸ ਚੀਜ਼ ਤੋਂ ਪਹਿਲਾਂ ਇਹ ਦੱਸਣਾ ਜ਼ਰੂਰੀ ਹੈ ਦੋ ਚਾਰ ਸ਼ਬਦਾਂ 'ਚ।
ਜੀ।
ਟੈਕਸ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਨੂੰ ਕਹਿੰਦੇ ਆ ਸਿੱਧੇ ਜਾਂ ਡਾਇਰੈਕਟ ਟੈਕਸ, ਦੂਜੇ ਹੁੰਦੇ ਇਨਡਾਇਰੈਕਟ ਟੈਕਸ ਜਾਂ ਅਸਿੱਧੇ ਕਰ।
ਬਿਲਕੁਲ।
ਜਿਸ ਤਰ੍ਹਾਂ ਇਨਕਮ ਟੈਕਸ ਹੈ, ਉਹ ਡਾਇਰੈਕਟ ਟੈਕਸ ਹੈ। ਅਸਿੱਧੇ ਕਰ ਪਹਿਲੇ ਜਿਹੜੇ ਆ ਨਾ, ਉਹ ਬਹੁਤ ਸਾਰੇ ਹੁੰਦੇ ਸੀਗੇ। ਜਿਸ ਤਰ੍ਹਾਂ ਕੋਈ ਚੀਜ਼ ਬਾਹਰੋਂ ਆਈ, ਉੱਤੇ ਇੰਪੋਰਟ ਡਿਊਟੀ ਲੱਗ ਗਈ, ਫਿਰ ਪ੍ਰੋਸੈਸ ਹੋਈ, ਉੱਤੇ ਐਕਸਾਈਜ਼ ਡਿਊਟੀ ਲੱਗ ਗਈ, ਫਿਰ ਉਹ ਰਾਜ ਦੇ ਵਿੱਚ ਗਈ, ਉੱਤੇ ਇੰਟਰਸਟੇਟ ਟੈਕਸ ਲੱਗ ਗਿਆ, ਬਾਰਡਰਾਂ ਦੇ ਉੱਤੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਸੀ, ਫਿਰ ਸਟੇਟ ਦੇ ਵਿੱਚ ਆ ਗਈ, ਉੱਥੇ ਵੈਟ ਲੱਗ ਗਿਆ।
ਜੀ। ਜੀ
ਤਾਂ ਬਹੁਤ ਸਾਰੇ ਟੈਕਸ ਹੁੰਦੇ ਸੀ ਜਿਹਦੀ ਵਜ੍ਹਾ ਕਰਕੇ ਕਈ ਵਾਰ ਟੈਕਸ ਤੇ ਹੀ ਟੈਕਸ ਲੱਗੀ ਜਾਂਦਾ ਸੀ।
ਜੀ ਜੀ
ਦੈਟ ਉਹਨੂੰ ਟੈਕਸ ਔਨ ਟੈਕਸ ਕਹਿੰਦੇ ਆ ਔਰ ਉਹਦਾ ਇਫੈਕਟ, ਉਹਨੂੰ ਕਾਸਕੇਡਿੰਗ ਇਫੈਕਟ ਵੀ ਕਹਿੰਦੇ ਆ।
ਜੀ।
ਤੋ ਉਹਦੀਆਂ ਬੜੀਆਂ ਸਾਰੀਆਂ ਪ੍ਰੋਬਲਮ ਸੀ। ਦੂਜੀ ਗੱਲ ਸੀ, ਹਰੇਕ ਸਟੇਟ ਦੇ ਵਿੱਚ ਟੈਕਸ ਰੇਟ ਅਲੱਗ-ਅਲੱਗ ਸੀ, ਐਕਸਾਈਜ਼ ਡਿਊਟੀ ਦਾ ਕਿਤੇ ਰੇਟ ਕੁਝ ਸੀ, ਕਿਤੇ ਕੁਝ ਸੀ। ਜਦ ਕਿ ਦੂਜੇ ਪਾਸੇ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ ਇਹੋ ਜਿਹੇ ਸੀ ਜਿਹੜੇ ਵਨ ਨੇਸ਼ਨ ਵਨ ਟੈਕਸ, ਯਾਨੀ ਇੱਕ ਦੇਸ਼ 'ਚ ਇੱਕ ਹੀ ਟੈਕਸ ਲੱਗੇ, ਉਹਦੇ ਅੰਡਰ ਜੀਐਸਟੀ ਲਾਗੂ ਕਰ ਚੁੱਕੇ ਸੀ।
ਬਿਲਕੁਲ ਕਰ ਚੁੱਕੇ।
ਗੱਲ ਸਾਡੇ ਦੇਸ਼ ਦੇ ਵਿੱਚ ਵੀ ਪੈਂਤੀ ਚਾਲੀ ਸਾਲ ਤੋਂ ਚੱਲ ਰਹੀ ਸੀ, ਲੇਕਿਨ ਇਸ ਚੀਜ਼ ਦੀ ਕੋਈ ਹਿੰਮਤ ਨਹੀਂ ਸੀ ਕਰ ਰਿਹਾ, ਕਿਉਂਕਿ ਪੋਲੀਟੀਕਲ will power ਵੀ ਚਾਹੀਦੀ ਹੁੰਦੀ ਉਹਦੇ ਵਾਸਤੇ।
ਜੀ। ਜੀ ਜੀ।
ਉਹਦੇ ਵਾਸਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸ ਵੇਲੇ ਦੇ ਜਿਹੜੇ ਵਿੱਤ ਮੰਤਰੀ ਮਿਸਟਰ ਅਰੁਣ ਜੇਤਲੀ ਸੀਗੇ, ਉਹਨਾਂ ਨੇ ਇਹ ਬੋਲਡ ਸਟੈਪ ਲਿਆ ਸਰਕਾਰ ਦੀ ਬੈਕਿੰਗ ਦੇ ਨਾਲ ਔਰ ਜੀਐਸਟੀ ਇੰਟਰੋਡਿਊਸ ਕੀਤਾ।
ਮੈਂ ਤੁਹਾਡੇ ਕੋਲੋਂ ਅੱਗੇ ਬਾਅਦ ਚੋਂ ਪੁੱਛਾਂਗਾ, ਕਿਉਂਕਿ G S T ਲਾਗੂ ਕਰਨ ਤੋਂ ਪਹਿਲਾਂ, ਇਹ ਦੋ ਜ਼ੀਰੋ ਲਾਗੂ ਕਰਨ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਸ G S T ਬਾਰੇ ਕੀ ਕਿਹਾ, ਅਸੀਂ ਪਹਿਲੇ ਆਪਣੇ ਦਰਸ਼ਕਾਂ ਨੂੰ ਉਹ ਇੱਕ ਕਲਿੱਪ ਦਿਖਾਉਂਦੇ ਹਾਂ।
नए स्वरूप में मुख्य रूप से अब सिर्फ पांच परसेंट और अठारह परसेंट के ही टैक्स स्लैब रहेंगे। इसका मतलब है रोजमर्रा के इस्तेमाल की ज्यादातर चीजें और सस्ती हो जाएगी।
खाने पीने का सामान, दवाइयां, साबुन, ब्रश, पेस्ट, स्वास्थ्य और जीवन बीमा, ऐसे अनेकों सामान, अनेकों सेवाएं या तो टैक्स फ्री होगी या फिर केवल पांच परसेंट टैक्स देना होगा। जिन सामानों पर पहले बारह परसेंट टैक्स लगा करता था, उसमें से निन्यानवे परसेंट यानी करीब करीब सौ के निकट निन्यानवे परसेंट चीजें अब पांच परसेंट टैक्स के दायरे में आ गई है। साथियों, पिछले ग्यारह साल में देश में पच्चीस करोड़ लोगों ने गरीबी को हराया है, गरीबी को परास्त किया है और गरीबी से बाहर निकल करके पच्चीस करोड़ का एक बहुत बड़ा समूह नियो मिडिल क्लास के रूप में आज देश के अंदर बहुत बड़ी भूमिका अदा कर रहा है।
ਪ੍ਰਧਾਨ ਮੰਤਰੀ ਜੀ ਨੇ ਸਾਫ਼ ਕਿਹਾ ਕਿ ਉਹਨਾਂ ਨੇ ਜਿਹੜਾ G S T ਦੋ ਪੁਆਇੰਟ ਜ਼ੀਰੋ ਲਾਗੂ ਕੀਤਾ, ਉਸ ਦੇ ਨਾਲ ਕਿੰਨਾ ਕੁਝ ਬਦਲਾਅ ਆ ਗਿਆ ਹੈ, ਬਹੁਤ ਬਦਲਾਅ ਆਇਆ। ਅਸੀਂ ਗੱਲ ਕਰ ਰਹੇ ਸੀ ਵੀ G S T ਹੈ ਕੀ ਚੀਜ਼ ਹੈ ਇਸ ਬਾਰੇ, ਕਿਉਂਕਿ ਦੱਸ ਰਹੇ ਸੀ ਵਿਰਕ ਸਾਹਿਬ। ਵਿਰਕ ਸਾਹਿਬ, ਮੈਂ ਤੁਹਾਡੇ ਕੋਲ ਦੁਬਾਰਾ ਫਿਰ ਜੁੜਾਂਗਾ। ਸਾਡੇ ਨਾਲ ਨੇ ਬਲਰਾਮ ਪਰਾਸ਼ਰ ਜੀ, ਮੈਂ ਤੁਹਾਡੇ ਨਾਲ ਜੁੜਨਾ ਚਾਹਾਂਗਾ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ ਕਿਹਾ ਦੋ ਦੋ ਜ਼ੀਰੋ ਦੀ ਮੈਂ ਗੱਲ ਉਹਨਾਂ ਨਾਲ ਕਰਾਂਗਾ, ਦੋ ਜ਼ੀਰੋ ਆਈ ਹੈ, ਲੇਕਿਨ ਕੀ ਸੱਚਮੁੱਚ, ਕਿਉਂਕਿ ਦਸ ਕੁ ਦਿਨ ਹੋ ਗਏ ਨੇ, ਦਸ ਕੁ ਦਿਨ 'ਚ ਤੁਸੀਂ ਸਮਝਦੇ ਹੋ, ਤੁਸੀਂ ਨਵਰਾਤਰੀ ਦਾ ਤਿਉਹਾਰ ਮਨਾਇਆ, ਕੱਲ੍ਹ ਦੁਸ਼ਹਿਰਾ ਮਨਾਇਆ, ਵੀ ਇਹ ਸੱਚਮੁੱਚ ਜੋ ਦੱਸਿਆ ਗਿਆ ਉਸ ਹਿਸਾਬ ਨਾਲ ਇਹ ਵੀ ਜਿਹੜਾ ਹੈ ਦੋ ਜ਼ੀਰੋ ਇੱਕ ਤਿਉਹਾਰ ਤੋਂ ਘੱਟ ਨਹੀਂ ਹੈ?
ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਆਮ ਲੋਕਾਂ ਨੂੰ ਰਾਹਤ ਦਿੰਦੇ ਹੋਏ ਸਿੱਧੇ ਤੌਰ ਤੇ ਜਿਹੜੀਆਂ ਟੈਕਸ ਸਲੈਬਸ ਥੀਆਂ, ਇਹ ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ, ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਔਰ ਕੁਝ ਖਿੱਤਿਆਂ ਦੇ ਵਿੱਚ ਜਿਹੜੀਆਂ ਟੈਕਸ ਬਿਲਕੁਲ ਖਤਮ ਕਰ ਦਿੱਤੇ ਗਏ, ਜਿਸ ਦਾ ਸਿੱਧਾ ਅਸਰ ਆਮ ਲੋਕਾਂ ਨੂੰ ਮਿਲਿਆ।
ਬਿਲਕੁਲ। ਜੀ।
ਔਰ ਨਵਰਾਤਰੀ ਤੋਂ ਬਾਈ ਸਤੰਬਰ ਤੋਂ ਇਹ ਜਿਹੜੀ ਹੈ ਦੋ ਪੁਆਇੰਟ ਜ਼ੀਰੋ ਲਾਗੂ ਕੀਤਾ ਗਿਆ। ਇਸ ਨੂੰ ਤਿਉਹਾਰ ਦੀ ਤਰ੍ਹਾਂ ਇਸ ਲਈ ਮਨਾਇਆ ਜਾ ਰਿਹਾ ਹੈ ਕਿਉਂਕਿ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਟੈਕਸ ਹੈ ਉਹ ਬਹੁਤ ਘਟ ਗਿਆ, ਜਿਸ ਦੇ ਨਾਲ ਹੁਣ ਅਸੀਂ ਦੇਖ ਸਕਦੇ ਹਾਂ ਕਿ ਛੋਟੀਆਂ ਕਾਰਾਂ ਦੀ ਵਿਕਰੀ ਜਿਹੜੀ ਹੈ ਉਹ ਬੰਪਰ ਹੋਈ ਹੈ ਔਰ ਦੇਸ਼ ਦੇ ਅੰਦਰ ਜਿਹੜੀ ਟੈਕਸ ਕਲੈਕਸ਼ਨ ਹੈ ਉਹ ਵਧੀ ਹੈ।
ਜੀ। ਜੀ। ਜੀ।
ਜਦੋਂ ਪ੍ਰੋਡਕਸ਼ਨ ਵੱਧ ਜਾਂਦੀ, ਖਪਤ ਘਟ ਜਾਂਦੀ, ਉਦੋਂ ਦੇਸ਼ ਦੇ ਅੰਦਰ ਦੀ ਅਰਥ ਵਿਵਸਥਾ ਹੈ, ਉਹ ਰੁਕ ਜਾਂਦੀ ਹੈ।
ਜੀ
ਜਦੋਂ ਪ੍ਰੋਡਕਸ਼ਨ ਵੱਧਦੀ ਹੋਵੇ, ਖਪਤ ਵੀ ਵੱਧ ਜਾਂਦੀ ਹੋਵੇ, ਕਿਉਂਕਿ ਇਹ ਟੈਕਸ ਜਿਹੜੇ ਹੈ ਘਟਣ ਦੇ ਨਾਲ ਖਪਤ ਵੀ ਵਧੇਗੀ ਔਰ ਜਿਹੜਾ ਟੈਕਸ ਘਟਣ ਦੇ ਨਾਲ ਆਮ ਲੋਕਾਂ ਨੂੰ ਰਾਹਤ ਮਿਲੀ ਹੈ।
ਜੀ
ਰੋਜ਼ਮੱਰਾ ਦੀ ਚੀਜ਼ਾਂ ਦੇ ਵਿੱਚ ਲੋਕਾਂ ਨੂੰ ਬਹੁਤ ਵੱਡਾ ਜਿਹੜਾ ਰੈਜ਼ੋਲੂਸ਼ਨ ਕਹਿ ਸਕਦੇ ਹਾਂ ਆਪਾਂ, ਬਹੁਤ ਬੜਾ ਰਿਫਾਰਮ ਆਇਆ ਹੈ।
ਜੀ ਰਿਫਾਰਮ ਆਇਆ ਵੀ ਕਿਤੇ ਨਾ ਕਿਤੇ ਸੱਚਮੁੱਚ ਇਹ ਤਿਉਹਾਰ
ਬਹੁਤ ਇੱਕ ਤਿਉਹਾਰ ਦੀ ਤਰ੍ਹਾਂ ਲੋਕ ਮਨਾ ਰਹੇ ਹੈ ਇਹਨੂੰ।
ਜੀ ਜੀ ਜੀ
ਖਰੀਦਦਾਰੀ ਵੱਧ ਰਹੀ ਹੈ, ਲੋਕਾਂ ਦੀ ਖਰੀਦਣ ਦੀ ਜਿਹੜੀ ਕਪੈਸਿਟੀ ਹੈ ਉਹ ਵੀ ਵੱਧ ਰਹੀ ਹੈ।
ਉਹ ਵੀ ਵੱਧ ਰਹੀ ਹੈ ਵੀ ਕਿਉਂਕਿ ਚੀਜ਼ਾਂ ਸਸਤੀਆਂ ਹੋਈਆਂ ਨੇ, ਓਕੇ, ਹੁਣ ਮੈਂ ਫੇਰ ਆਵਾਂਗਾ ਤੁਹਾਡੇ ਕੋਲ ਵਿਰਕ ਸਾਹਿਬ।
ਬਹੁਤ ਜ਼ਿਆਦਾ ਸਸਤੀਆਂ ਹੋਈਆਂ ਨੇ।
ਵਿਰਕ ਸਾਹਿਬ, ਮੈਂ ਉੱਥੋਂ ਹੀ ਗੱਲ ਸ਼ੁਰੂ ਕਰਾਂਗਾ ਜਿੱਥੋਂ ਤੁਸੀਂ ਛੱਡੀ ਹੈਗੀ ਹੈ ਵੀ ਤੁਸੀਂ ਕਿਹਾ ਵੀ ਇਹ ਸਾਰੀਆਂ ਚੀਜ਼ਾਂ ਨੂੰ ਹਟਾ ਕੇ, ਇਹ ਵੈਟ ਵਗੈਰਾ ਨੂੰ ਹਟਾ ਕੇ, ਜਿਸ ਤਰ੍ਹਾਂ ਅਸੀਂ ਸਾਰੇ ਕਈ ਮੁਲਕਾਂ 'ਚ ਦੇਖਦੇ ਹਾਂ ਵੀ ਵਨ ਨੇਸ਼ਨ ਤੇ ਵਨ ਟੈਕਸ ਨੀਤੀ ਜਿਹੜੀ ਅਪਣਾਈ ਜਾ ਰਹੀ ਹੈ, ਭਾਰਤ ਦੀ ਵੀ ਉਸ ਦੀ ਜਿਹੜਾ ਹੈਗਾ ਵੱਲ ਨੂੰ ਇੱਕ ਕਦਮ ਸਮਝਿਆ ਜਾ ਸਕਦਾ ਹੈ।
ਜੀ।
ਇੱਕ ਗੱਲ ਤਾਂ ਪਹਿਲੀ ਗੱਲ ਵੀ ਇਹ, ਕਿਉਂਕਿ ਹਲੇ ਤਾਂ ਇਹਦੇ ਵਿੱਚ ਹਲੇ ਵੀ ਚਾਰ ਸਲੈਬਸ ਹੈਗੀਆਂ, ਜ਼ੀਰੋ ਪਰਸੈਂਟ, ਪੰਜ ਪਰਸੈਂਟ, ਬਾਰਾਂ ਪਰਸੈਂਟ ਤੇ ਚਾਲੀ ਪਰਸੈਂਟ। ਤੇ ਲੇਕਿਨ ਦੂਸਰੀ ਗੱਲ ਇਹ ਹੈਗੀ ਹੈ ਵੀ ਜਿਹੜਾ ਫਿਰ ਮੈਂ ਦੋ ਜ਼ੀਰੋ ਬਾਰੇ ਵੀ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ ਵੀ ਡਿਫਰੈਂਸ ਕੀ ਹੈ ਦੋ ਜ਼ੀਰੋ।
ਵੇਖੋ, ਜਿਹੜੀ ਰਿਫੋ ਇਹਨੂੰ ਇਹ ਕਹਿ ਸਕਦੇ ਹੋ ਕਿ G S T reform, G S T two ਇਸ ਕਰਕੇ ਕਹਿੰਦੇ ਕਿ ਇੱਕ ਨਾਲੋਂ ਦੂਸਰਾ ਵਰਸ਼ਨ ਹੈ ਔਰ ਇਹ ਰਿਫਾਰਮ ਹੈ।
ਜੀ
ਅਸੀਂ ਆਮ ਤੌਰ 'ਤੇ ਕੋਈ ਨਵੀਂ ਚੀਜ਼ ਆਉਂਦੀ ਹੈ ਤਾਂ ਅਸੀਂ ਇਹ ਕਹਿੰਦੇ ਪਹਿਲਾ ਪੁਰਾਣਾ, ਇਹ ਨਵਾਂ ਵਰਸ਼ਨ ਹੈ, ਉਹ ਚੀਜ਼ ਹੈ।
ਬਿਲਕੁਲ ਜੀ
ਕਿਉਂਕਿ ਜਦੋਂ ਸ਼ੁਰੂਆਤ ਕੀਤੀ ਗਈ ਸੀ, ਸਰਕਾਰ ਨੂੰ ਕਿਤੇ ਨਾ ਕਿਤੇ ਡਰ ਸੀਗਾ ਕਿ ਸਾਡੀ ਸੈਂਟਰ ਦੀ ਔਰ ਸਟੇਟ ਸਟੇਟ ਵੀ ਰੌਲਾ ਪਾਉਂਦੇ ਸੀ ਵੀ ਸਾਡਾ ਮਾਲੀਆ ਨਾ ਘਟ ਜਾਏ, ਸੈਂਟਰ ਕਹਿੰਦਾ ਸੀ ਸਾਡਾ ਮਾਲੀਆ ਨਾ ਘਟ ਜਾਏ, ਸਾਰਿਆਂ ਦੀ ਸਹਿਮਤੀ ਜ਼ਰੂਰੀ ਸੀ।
ਬਿਲਕੁਲ
ਇਸ ਕਰਕੇ ਉਸ ਵੇਲੇ ਜਿਹੜੀਆਂ ਦਰਾਂ ਸੀ G S T ਦੀਆਂ, ਹਾਇਰ ਐਂਡ ਤੇ ਬਹੁਤ ਜ਼ਿਆਦਾ ਰੱਖੀਆਂ ਗਈਆਂ ਸੀ।
ਜੀ
ਜਿਸ ਤਰ੍ਹਾਂ ਪੰਜ ਸਲੈਬ ਬਣਾਤੀਆਂ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ, ਚਾਲੀ ਪਰਸੈਂਟ।
ਜੀ
ਲੇਕਿਨ ਹੁਣ ਜਦੋਂ ਇੱਕ ਵਾਰੀ ਉਹ ਸਿਸਟਮ ਸਟੈਬਲਾਈਜ਼ ਹੋ ਗਿਆ ਤਾਂ ਸਰਕਾਰ ਨੂੰ ਲੱਗਿਆ ਕਿ ਕੁਝ ਜਗ੍ਹਾ ਦੇ ਉੱਤੇ ਅਸੀਂ ਰਾਹਤ ਦੇ ਸਕਦੇ ਹਾਂ ਕਸਟਮਰ ਨੂੰ, ਉਹਦੇ ਨਾਲ ਸਰਕਾਰ ਦਾ ਕੋਈ ਬਾਹਲਾ ਨੁਕਸਾਨ ਨਹੀਂ ਹੋਏਗਾ। ਮੋਟਾ-ਮੋਟਾ ਜੋ ਅੰਦਾਜ਼ਾ ਲਾਇਆ ਗਿਆ ਕਿ ਸਰਕਾਰ ਦਾ ਸਾਲ ਦਾ ਕੋਈ ਚਾਲੀ ਕੁ ਹਜ਼ਾਰ ਕਰੋੜ ਰੁਪਈਏ ਦਾ ਮਾਲੀਏ ਦਾ ਨੁਕਸਾਨ ਹੋਊਗਾ ਜੇ ਹੋਇਆ, ਜਿਹੜਾ ਕਿ ਹੋ ਸਕਦਾ ਨਾ ਹੋਵੇ।
ਬਿਲਕੁਲ ਜੀ
ਲੇਕਿਨ ਦੂਜੇ ਪਾਸੇ ਲੋਕਾਂ ਨੂੰ ਇਹਦਾ ਫਾਇਦਾ ਇਹ ਹੋਏਗਾ ਕਿ ਘੱਟੋ ਘੱਟ ਦੋ ਲੱਖ ਕਰੋੜ ਰੁਪਈਆ ਟੈਕਸ ਸੇਵਿੰਗ ਦੇ ਰੂਪ ਦੇ ਵਿੱਚ ਲੋਕਾਂ ਦੀ ਜੇਬ 'ਚ ਜਾਊਗਾ, ਜਿਹੜਾ ਉਹ ਖਰਚ ਕਰਨਗੇ।
ਜੀ
ਉਹਦੇ ਨਾਲ ਜਦੋਂ ਲੋਕ ਖਰਚ ਕਰਨਗੇ ਤਾਂ ਬਹੁਤ ਸਾਰੀਆਂ ਚੀਜ਼ਾਂ, ਜਿਸ ਤਰ੍ਹਾਂ ਹੁਣ ਪ੍ਰਧਾਨ ਮੰਤਰੀ ਜੀ ਜਿਨ੍ਹਾਂ ਚੀਜ਼ਾਂ ਦੇ ਨਾਂ ਲੈ ਰਹੇ ਸੀਗੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਰੋਜ਼ਮਰਾ ਵਰਤੋਂ ਦੀਆਂ ਚੀਜ਼ਾਂ ਕਹਿੰਦੇ ਹਾਂ।
ਹੂੰ ਹੂੰ
ਤਕਨੀਕੀ ਭਾਸ਼ਾ 'ਚ ਇਹਨਾਂ ਨੂੰ ਫਾਸਟ ਮੂਵਿੰਗ ਕੰਜ਼ਿਊਮਰ ਗੁੱਡਸ ਕਹਿੰਦੇ ਆ।
ਬਿਲਕੁਲ ਬਿਲਕੁਲ
ਡਿਊਰੇਬਲ, ਜਿਸ ਤਰ੍ਹਾਂ ਸਾਬਣ ਹੋ ਗਿਆ, ਤੇਲ ਹੋ ਗਿਆ, ਟੁੱਥਪੇਸਟ, ਬਰੱਸ਼, ਇਹ ਵੋ, ਉਹ ਚੀਜ਼ਾਂ ਜਿਹੜੀਆਂ ਸਾਰੇ ਦੀਆਂ ਸਾਰੀਆਂ ਜਾਂ ਤਾਂ ਜ਼ੀਰੋ 'ਚ ਆ ਗਈਆਂ ਜਾਂ ਪੰਜ ਪਰਸੈਂਟ 'ਚ ਆ ਗਈਆਂ, ਕਿਉਂਕਿ ਅਠਾਰਾਂ ਪਰਸੈਂਟ ਦੀ ਸਲੈਬ ਹੀ ਖਤਮ, ਅਠਾਈ ਪਰਸੈਂਟ ਦੀ ਸਲੈਬ ਹੀ ਖਤਮ ਕਰ ਦਿੱਤੀ, ਠੀਕ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ
ਪੰਜ ਰਹਿ ਗਈ ਔਰ ਅਠਾਰਾਂ ਰਹਿ ਗਈ ਤੁਹਾਡੀ, ਔਰ ਚਾਲੀ ਪਰਸੈਂਟ ਜਿਹੜੀ ਸਲੈਬ ਹੈ ਉਹ ਤਕਰੀਬਨ ਬਹੁਤ ਥੋੜ੍ਹੀਆਂ ਗੁੱਡ ਗੁੱਡਸ ਨੇ, ਉਹਨਾਂ ਨੂੰ ਅਸੀਂ ਆਪਣੀ ਭਾਸ਼ਾ 'ਚ ਸਿਨ ਗੁੱਡਸ ਕਹਿੰਦੇ ਹਾਂ।
ਬਿਲਕੁਲ
ਉਹਦੇ 'ਚ ਤਮਾਕੂ ਆ ਜਾਂਦਾ, ਗੁਟਕਾ, ਪਾਨ ਮਸਾਲਾ, ਜਿਹੜੀਆਂ ਸਿਹਤ ਲਈ ਹਾਨੀਕਾਰਕ ਚੀਜ਼ਾਂ ਨੇ। ਔਰ ਦੂਸਰੇ ਉਹਦੇ 'ਚ ਅਲਟਰਾ ਲਗਜ਼ਰੀ, ਜਿਸ ਤਰ੍ਹਾਂ ਬਹੁਤ ਵੱਡੀਆਂ ਗੱਡੀਆਂ ਆ ਗਈਆਂ, ਕਾਰਾਂ ਆ ਗਈਆਂ।
ਬਿਲਕੁਲ ਬਿਲਕੁਲ
ਤੋ ਜਦੋਂ ਇਹਦਾ ਪ੍ਰਭਾਵ ਇੱਕਦਮ ਵੇਖਣ ਵਾਸਤੇ ਇਹ ਇਹ ਪੂਰੀ ਦੁਨੀਆ ਦੇ ਵਿੱਚ ਇਹ ਸਿਸਟਮ ਪਹਿਲਾਂ ਟੈਸਟਡ ਐਂਡ ਟਰਾਈਡ ਹੈ ਕਿ ਜਦੋਂ ਵੀ ਟੈਕਸ ਰੇਟ ਘਟਾਏ ਗਏ ਉਹਦਾ ਅਸਰ ਕਲੈਕਸ਼ਨ ਵਧੀ ਉਲਟਾ।
ਬਿਲਕੁਲ।
ਜਦੋਂ ਇਨਕਮ ਟੈਕਸ ਘਟਾਇਆ ਗਿਆ ਸੀ, ਇਨਕਮ ਟੈਕਸ ਦੀ ਕਲੈਕਸ਼ਨ ਵੀ ਵਧੀ ਸੀ, ਸਰਕਾਰ ਡਰਦੀ ਸੀ ਕਿ ਕਿਤੇ ਮਾਲੀਆ ਘਟ ਨਾ ਜਾਵੇ।
ਬਿਲਕੁਲ।
ਹੁਣ ਬਾਈ ਤਰੀਕ ਨੂੰ, ਬਾਈ ਸਤੰਬਰ ਨੂੰ ਇਹ ਲਾਗੂ ਕੀਤਾ ਗਿਆ ਟੈਕਸ, ਔਰ ਪਹਿਲੀ ਅਕਤੂਬਰ ਨੂੰ ਅੰਕੜੇ ਆਏ ਆ ਸਤੰਬਰ ਜੀਐਸਟੀ ਕਲੈਕਸ਼ਨ ਦੇ, ਤੋਂ ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ ਮਾਲੀਆ ਕਲੈਕਟ ਹੋਇਆ, ਮਹੀਨੇ ਵਾਈਜ਼ ਅੰਕੜੇ ਆਉਂਦੇ ਇਹਦੇ, ਜਿਹੜਾ ਕਿ ਪਿਛਲੇ ਦੇ ਮੁਕਾਬਲੇ ਨੌਂ ਪਰਸੈਂਟ ਜ਼ਿਆਦਾ ਸੀਗਾ।
ਬਿਲਕੁਲ। ਜੀ ਜੀ। ਬਿਲਕੁਲ। ਉਹ ਤਾਂ ਤਿਉਹਾਰ ਵੀ ਆ ਗਏ ਨਾ ਜੀ।
ਨਹੀਂ, ਚਲੋ ਮੰਨ ਲਿਆ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ,
ਹਜੇ ਤੁਸੀਂ ਦੇਖੋਗੇ ਕਿ ਤਿਉਹਾਰ ਤਾਂ ਆਏ, ਅਜੇ ਤਿਉਹਾਰ ਦੀਵਾਲੀ ਆਉਣ ਵਾਲੀ ਹੈ, ਤੁਸੀਂ ਉਹ ਵੀ ਕਹਿ ਸਕਦੇ ਹੋ।
ਬਿਲਕੁਲ, ਹਾਂ ਹਾਂ ਹਾਂ,
ਉਹ ਤਿਉਹਾਰਾਂ ਦਾ ਸੀਜ਼ਨ ਤੇ ਬਹੁਤ ਇੰਡੀਆ ਦੇ ਵਿੱਚ ਬਹੁਤ ਸਾਰੇ ਤਿਉਹਾਰ, ਇਹ ਤਿਉਹਾਰਾਂ ਦਾ ਹੀ ਸੀਜ਼ਨ ਚੱਲ ਰਿਹਾ ਸਾਰੇ ਦਾ ਸਾਰਾ, ਸਤੰਬਰ ਤੋਂ ਸ਼ੁਰੂ ਹੋ ਜਾਂਦਾ, ਅਕਤੂਬਰ ਤੱਕ ਅੱਗੇ ਤੱਕ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ।
ਤੋਂ ਕਹਿਣ ਦਾ ਭਾਵ ਕਿਤੇ ਨਾ ਕਿਤੇ ਹੁਣ ਤੁਸੀਂ ਦੇਖੋ ਦਸਾਂ ਦਿਨਾਂ ਦੇ ਵਿੱਚ ਜੇ ਕਾਰਾਂ ਦੀ ਵਿਕਰੀ ਸਾਢੇ ਪੰਜ ਪਰਸੈਂਟ ਵੱਧ ਜਾਂਦੀ ਹੈ, it mean something.
ਹੂੰ
ਉਹਦਾ ਕੁਛ ਨਾ ਕੁਛ ਮਤਲਬ ਇਹੀ ਹੈ ਕਿ ਲੋਕ ਜਾਂ ਤਾਂ ਵੇਟ ਕਰ ਰਹੇ ਸੀ ਕਿ ਇਸ ਚੀਜ਼ ਦੀ, ਲੋਕਾਂ ਨੂੰ ਪਹਿਲੇ ਪਤਾ ਲੱਗ ਗਿਆ ਕਿ ਕਿਤੇ ਸਾਨੂੰ ਇਹਦਾ ਫਾਇਦਾ ਹੋਏਗਾ।
ਨਾ, ਦੂਸਰਾ ਇਹ ਵੀ ਤਾਂ ਸੀ ਨਾ ਵੀ ਲੋਕ ਨਵਰਾਤਰਿਆਂ ਦੀ ਇੰਤਜ਼ਾਰ ਕਰ ਰਹੇ ਆ।
ਯੈਸ, ਉਹ ਵੀ ਸਾਰੀਆਂ ਚੀਜ਼ਾਂ ਰਲ ਗਈਆਂ।
ਠੀਕ ਹੈ, ਹਾਂ,
ਤੋ ਅਲਟੀਮੇਟਲੀ ਕੁੱਲ ਮਿਲਾ ਕੇ ਇਹ ਜਿਹੜਾ ਟੈਕਸ ਰੇਟ ਰੈਸ਼ਨਲਾਈਜ਼ ਕੀਤੇ, ਬਹੁਤ ਸਾਰੇ ਦੇਸ਼ ਇਹੋ ਜਿਹੇ ਆ ਜਿੱਥੇ ਇੱਕ ਹੀ ਟੈਕਸ ਦੀ ਰੇਟ ਹੈਗਾ, ਇੱਕ ਹੀ ਦਰ ਹੈਗੀ ਆ।
ਬਿਲਕੁਲ ਬਿਲਕੁਲ।
ਅਸੀਂ ਉਸ ਪਾਸੇ ਨੂੰ ਵੱਧ ਰਹੇ ਹਾਂ, ਤੋਂ ਮਲਟੀਪਲ ਸਲੈਬਸ ਤੋਂ ਘਟਾ ਕੇ ਮੇਜਰ ਦੋ ਜਾਂ ਤਿੰਨ ਸਲੈਬਸ ਜਿਹੜੀਆਂ ਸਾਡੇ।
ਲੋਕਾਂ ਨੇ ਨਵਰਾਤਰੀ ਕਰਕੇ ਖਰੀਦੀ ਜਾਂ ਵੈਸੇ ਖਰੀਦੀ, ਲੇਕਿਨ ਇੱਕ ਚੀਜ਼ ਹੈਗੀ ਹੈ ਵੀ ਇਹਦੇ ਉੱਤੇ ਜੀਐਸਟੀ ਘਟ ਗਿਆ ਤੇ ਕਾਰ ਪਈ ਤਾਂ ਸਸਤੀ ਹੈ, ਇਸ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ। ਔਰ ਖੁਸ਼ ਨੇ, ਜਿਸ ਦੀ ਪਾਕਟ ਦੇ ਵਿੱਚ ਦਸ ਵੀਹ ਹਜ਼ਾਰ ਤੀਹ ਹਜ਼ਾਰ ਰੁਪਏ ਦੀ ਬਚਤ ਹੋਏਗੀ ਤਾਂ ਉਹ ਡੈਫੀਨੇਟਲੀ ਖੁਸ਼ ਹੋਏਗਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਔਰ ਇਹ ਸਰਕਾਰ ਦਾ ਬਹੁਤ ਵੱਡਾ ਜਿਹੜਾ ਇੱਕ ਸਮਝਿਆ ਜਾ ਸਕਦਾ ਉਪਰਾਲਾ ਵੀ ਕਿਹਾ ਜਾ ਸਕਦਾ ਹੈ, ਔਰ ਜੇ ਅਰਥ ਸ਼ਾਸਤਰੀਆਂ ਦੇ ਮੁਤਾਬਕ ਇਹ ਬਹੁਤ ਵੱਡਾ ਆਰਥਿਕ ਹੁੰਗਾਰਾ ਹੈ। ਇਸ ਦੇ ਨਾਲ ਇਕਨੋਮੀ ਵਧੇਗੀ, ਜਿਸ ਤਰ੍ਹਾਂ ਕਹਿੰਦੇ ਅਰਥ ਵਿਵਸਥਾ ਦੇ ਵਿੱਚ ਬੜਾ ਵੱਡਾ ਹੁੰਗਾਰਾ ਮਿਲੇਗਾ ਔਰ ਕਾਫੀ ਜਿਹੜੀ ਇਕਨੋਮੀ ਹੈ ਭਾਰਤ ਦੀ ਉਹ ਗਰੋਥ ਹੋਏਗੀ, ਵਧੇਗੀ। ਇਹ ਬਹੁਤ ਚੀਜ਼ਾਂ ਜਿਹੜੀਆਂ ਨੇ, ਇਸ ਕੇਵਲ ਤੇ ਕੇਵਲ ਇਹ ਨਹੀਂ ਹੈ ਵੀ ਜੀਐਸਟੀ ਘਟ ਗਿਆ, ਹਾਂ ਵੀ ਅਸੀਂ ਦੇਖ ਲਿਆ ਵੀ ਜਿਹੜਾ ਜੀਐਸਟੀ ਆ ਫਰੂਟਸ ਤੇ ਵੈਜੀਟੇਬਲਸ ਤੇ ਬਿਲਕੁਲ ਜ਼ੀਰੋ ਕਰ ਦਿੱਤਾ ਤਾਂ ਕੁਝ ਨਹੀਂ। ਇਕੱਲਾ ਫਰੂਟਸ ਵੈਜੀਟੇਬਲਸ ਦੇ ਉੱਤੇ ਜ਼ੀਰੋ ਕਰਨ ਦੀ ਗੱਲ ਨਹੀਂ ਹੈ, ਜਾਂ ਫਿਰ ਅੰਡਿਆਂ ਦੇ ਉੱਤੇ ਹਟਾ ਦਿੱਤਾ ਜਾਂ ਫਿਰ ਕਿਸੇ ਚੀਜ਼ ਦੇ ਉੱਤੇ ਹੋਰ ਪੰਜ ਪਰਸੈਂਟ ਕਰ ਦਿੱਤਾ। ਇਹਦੇ ਨਾਲ ਜਿਸ ਤਰ੍ਹਾਂ ਸਾਡੇ ਮਾਹਿਰ ਕਹਿ ਰਹੇ ਨੇ ਵੀ ਬਹੁਤ ਜ਼ਿਆਦਾ ਫਾਇਦਾ ਇਹ ਹੋਏਗਾ ਵੀ ਲੋਕਾਂ ਦੀ ਪਾਕਟ ਚੋਂ ਪੈਸਾ ਬਾਹਰ ਆਏਗਾ, ਉਹ ਖਰੀਦ ਦੀ ਤਾਕਤ ਰੱਖਦੇ ਨੇ, ਖਰੀਦਣਗੇ, ਉਹਨਾਂ ਨੂੰ ਚੀਜ਼ ਸਸਤੀ ਮਿਲੇਗੀ। ਆਮ ਜਨਤਾ ਦੇ ਵਿੱਚ ਜਾ ਕੇ ਤੁਸੀਂ ਬਹੁਤ ਸੈਮੀਨਾਰ ਕਰ ਰਹੇ ਹੋ, ਕਈ ਕੁਝ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ? ਪਹਿਲੇ ਮੈਂ ਇਹ ਪੁੱਛਣਾ, ਕਿਉਂਕਿ ਮੈਂ ਪਿੱਛੇ ਜੇ ਦੇਖਿਆ ਵੀ ਤੁਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਜੀਐਸਟੀ ਦੇ ਲਈ ਸਮਝਾਉਣ ਦੇ ਲਈ ਪਬਲਿਕ ਨੂੰ ਇੱਕ ਅਵੇਅਰਨੈਸ ਕੈਂਪ ਲਗਾਏ ਸੀ।
ਅਸੀਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸਮਝਾ ਵੀ ਰਹੇ ਹਾਂ ਔਰ ਲੋਕਾਂ ਨੂੰ ਦੱਸ ਰਹੇ ਹਾਂ ਕਿ ਜਿਹੜਾ ਟੈਕਸ ਹੈ ਉਹਦੀਆਂ ਜਿਹੜੀਆਂ ਦਰਾਂ ਹੈ ਉਹ ਘਟਾ ਦਿੱਤੀਆਂ ਗਈਆਂ ਹੈ, ਜਿਸ ਦੇ ਨਾਲ ਕਿ ਆਮ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ।
ਜੀ ਬਿਲਕੁਲ।
ਹੁੰਦਾ ਕੀ ਹੈ, ਕਈ ਵਾਰ ਲੋਕਾਂ ਦੇ ਵਿੱਚ ਪ੍ਰਚਾਰ ਘੱਟ ਹੋਣ ਕਾਰਨ ਲੋਕਾਂ ਨੂੰ ਪਤਾ ਨਹੀਂ ਲੱਗਦਾ ਤੇ ਜਿਹੜਾ ਟੈਕਸ ਦਾ ਮਾਲੀਆ ਹੈ ਉਹ ਇਕੱਠਾ ਕਰਨ ਵੇਲੇ ਜਿਹੜੇ ਵਪਾਰੀ ਲੋਕ ਹੈ, ਉਹ ਪੁਰਾਣੇ ਟੈਕਸ ਦੀ ਦਰਾਂ ਲਗਾ ਦਿੰਦੇ।
ਬਿਲਕੁਲ।
ਇਸ ਕਰਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਕੈਂਪ ਆਰਗੇਨਾਈਜ਼ ਕਰਕੇ ਲੋਕਾਂ ਨੂੰ ਸਮਝਾ ਰਹੇ ਹਾਂ ਔਰ ਲੋਕਾਂ ਨੂੰ ਇਹ ਵੀ ਦੱਸ ਰਹੇ ਹਾਂ ਕਿ ਜਿਹੜੀਆਂ ਕੁਝ ਚੀਜ਼ਾਂ ਟੈਕਸ ਫ੍ਰੀ ਕੀਤੀਆਂ ਗਈਆਂ ਹੈ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਬੜੀ ਰਾਹਤ ਮਿਲ ਰਹੀ ਹੈ ਔਰ ਲੋਕ ਉਹਦਾ ਵੱਧ ਤੋਂ ਵੱਧ ਲਾਭ ਲੈਣ।
ਬਿਲਕੁਲ।
ਔਰ ਜਿਹੜੀ ਖਰੀਦਦਾਰ ਦੀ ਕਪੈਸਿਟੀ ਹੈ ਲੋਕਾਂ ਦੀ, ਉਹ ਪਹਿਲਾਂ ਨਾਲੋਂ ਵੱਧ ਰਹੀ ਹੈ ਔਰ ਲੋਕ ਜਿਹੜੀਆਂ ਚੀਜ਼ਾਂ ਨੂੰ ਲੈਣਾ ਚਾਹੁੰਦੇ ਸੀ, ਜਿਵੇਂ ਟੀਵੀ, ਫਰਿੱਜ ਹੋ ਗਿਆ ਜਾਂ ਐਲ ਸੀ ਡੀ ਹੋ ਗਈ, ਮੋਬਾਈਲ ਹੋ ਗਏ, ਇਹ ਸਾਰੇ ਚੀਜ਼ਾਂ ਸਸਤੀਆਂ ਹੋਈਆਂ ਨੇ।
ਬਿਲਕੁਲ।
ਇਹ ਲੋਕਾਂ ਨੂੰ ਦੱਸਣ ਦੇ ਲਈ ਗਰੀਬ ਬਸਤੀਆਂ ਦੇ ਵਿੱਚ ਜਾ ਜਾ ਕੇ ਅਸੀਂ ਦੱਸ ਰਹੇ ਹਾਂ ਔਰ ਇਸੀ ਕਰਕੇ ਅਸੀਂ ਇਹਨੂੰ ਤਿਉਹਾਰ ਵਾਂਗ ਮਨਾ ਰਹੇ ਹਾਂ।
ਮਨਾ ਰਹੇ ਹਾਂ। ਤੇ ਦੂਸਰੀ ਗੱਲ ਇਹ ਹੈ ਵੀ ਇਹਦਾ ਕੋਈ ਚੈੱਕ ਪੁਆਇੰਟ ਬਲਰਾਮ ਜੀ ਹੋ ਸਕਦਾ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਸੀਂ ਇਹ ਦੇਖ ਰਹੇ ਹਾਂ ਵੀ ਉਹ ਕਈ ਵਾਰ ਜਿਹੜੇ ਆ ਦੁਕਾਨਦਾਰ ਚੀਜ਼ਾਂ ਦੇ ਰੇਟ ਨਹੀਂ ਘਟਾਉਂਦੇ ਹੈਗੇ ਆ। ਚੀਨੀ, ਚਾਹ ਪੱਤੀ ਆਮ ਗੱਲ ਹੈ, ਹਰੇਕ ਘਰ 'ਚ ਵਰਤੋਂ ਹੁੰਦੀ ਹੈ, ਗਰੋਸਰੀ ਤਾਂ ਲੈਂਦਾ ਹੀ ਨਾ ਹਰੇਕ ਕੋਈ ਲੈਂਦਾ, ਲੇਕਿਨ ਇਸ ਵਕਤ ਸਭ ਤੋਂ ਜ਼ਿਆਦਾ ਗਰੋਸਰੀ ਦੇ ਉੱਤੇ ਫਾਇਦਾ ਹੋਇਆ।
ਬਿਲਕੁਲ, ਗਰੋਸਰੀ ਚੱਲਦੇ, ਬਿਲਕੁਲ ਜੀ।
ਬਹੁਤ ਸਾਰੀਆਂ ਗਰੋਸਰੀ ਦੀਆਂ ਚੀਜ਼ਾਂ ਜ਼ੀਰੋ ਪਰਸੈਂਟ ਤੇ ਆ ਗਈਆਂ ਨੇ ਜਾਂ ਫਿਰ ਬਾਰਾਂ ਜਾਂ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਤੇ। ਚਾਹ ਪੱਤੀ, ਚੀਨੀ ਉਹ ਲੈ ਲਓ।
ਜਿਵੇਂ ਅਸੀਂ ਸਵੇਰੇ ਉੱਠਦੇ ਹਾਂ,
ਇਹ ਕਿਸ ਤਰ੍ਹਾਂ? ਨਹੀਂ ਨਹੀਂ ਮੈਂ ਇਹੀ ਪੁੱਛਣਾ ਚਾਹੁੰਦਾ, ਸਾਡੇ ਅਕਸਰ ਇਹ ਹੁੰਦਾ ਵੀ ਮੰਨ ਲਓ ਚੀਨੀ ਪੰਜਾਹ ਰੁਪਏ ਕਿਲੋ ਵਿਕ ਰਹੀ ਹੈ, ਮੰਨ ਲਓ ਵੈਸੇ ਪੰਤਾਲੀ ਬਤਾਲੀ ਪੰਤਾਲੀ ਰੁਪਏ ਰੇਟ ਹੋਏਗਾ, ਪੰਜਾਹ ਰੁਪਏ ਵਿਕ ਰਹੀ ਹੈ। ਉਹ ਪਹਿਲਾਂ ਜੀਐਸਟੀ ਜਦੋਂ ਘਟਿਆ ਸੀਗਾ ਉਹ ਤੋਂ ਪਹਿਲਾਂ ਵੀ ਪੰਜਾਹ ਵਿਕ ਰਹੀ ਸੀਗੀ, ਅਸੀਂ ਕਦੇ ਉਦੋਂ ਵੀ ਬਿੱਲ ਨਹੀਂ ਲਿਆ, ਹੁਣ ਵੀ ਪੰਜਾਹ ਦਿੱਤੀ ਜਾਏਗੀ, ਉਹਦੇ ਤੇ ਅਸੀਂ ਬਿੱਲ ਨਹੀਂ ਲੈਂਦੇ, ਉਹ ਕਿਸ ਤਰ੍ਹਾਂ ਪਤਾ ਲੱਗੇਗਾ ਵੀ ਇਹਦਾ?
ਇਸੀ ਕਰਕੇ ਮੈਂ ਦੱਸ ਰਿਹਾ ਜੀ, ਇਸੀ ਕਰਕੇ ਅਸੀਂ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਇਸੀ ਕਰਕੇ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਕਿ ਜਿਹੜੀ ਟੈਕਸ ਦੀ ਸਲੈਬ ਘਟੀ ਹੈ, ਉਹਦੇ ਨਾਲ ਕਿਹੜੇ ਕਿਹੜੇ ਚੀਜ਼ਾਂ ਦਾ, ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਹੈ, ਜਿਵੇਂ ਕੋਈ ਸਵੇਰੇ ਉੱਠ ਕੇ ਟੁੱਥ ਸਭ ਤੋਂ ਪਹਿਲਾਂ ਅਸੀਂ ਬਰੱਸ਼ ਕਰਦੇ ਹਾਂ, ਟੁੱਥ ਬਰੱਸ਼ ਜਿਹੜਾ ਹੈ ਉਹਤੇ ਜੀ ਐਸ ਟੀ ਘੱਟ ਗਿਆ।
ਜੀ ਜੀ
ਅਸੀਂ ਸਵੇਰੇ ਚਾਹ ਪੱਤੀ ਔਰ ਚੀਨੀ ਇਸਤੇਮਾਲ ਕਰਦੇ ਹਾਂ, ਅਸੀਂ ਦੁੱਧ ਇਸਤੇਮਾਲ ਕਰਦੇ ਹਾਂ, ਦਹੀਂ ਇਸਤੇਮਾਲ ਕਰਦੇ ਹਾਂ ਜਾਂ ਕੋਈ ਵੀ ਚੀਜ਼ ਐਸੀ ਇਸਤੇਮਾਲ ਕਰਦੇ ਹਾਂ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਹੈ। ਇਹ ਸਾਡੇ ਕੈਂਪ ਆਰਗੇਨਾਈਜ਼ ਕਰਕੇ ਲੋਕਾਂ ਨੂੰ ਅਵੇਅਰ ਕਰਨ ਦਾ ਕਾਰਨ ਹੀ ਇਹੀ ਹੈ ਕਿ ਜਦੋਂ ਲੋਕ ਖਰੀਦਦਾਰੀ ਕਰਨ ਜਾਣ ਤਾਂ ਲੋਕ ਉੱਥੇ ਚੈੱਕ ਕਰਨ, ਆਮ ਜਨਤਾ ਵੀ ਜਿਹੜੀ ਹੈ ਉਦੋਂ ਅਵੇਅਰ ਹੋਵੇ ਕਿ ਇਸ ਤੇ ਟੈਕਸ ਪੰਜ ਪਰਸੈਂਟ ਹੈ ਜਾਂ ਦੋ ਪਰਸੈਂਟ ਹੈ ਜਾਂ ਜ਼ੀਰੋ ਪਰਸੈਂਟ ਹੈ।
ਜੀ ਜੀ
ਜਿਹੜੇ ਲੋਕਾਂ ਨੂੰ ਪਤਾ ਹੋਊਗਾ ਤਾਂ ਲੋਕ ਜਿਹੜੀ ਹੈ ਖਰੀਦਦਾਰੀ ਕਰਨ ਸਮੇਂ ਆਪਣੇ ਪੈਸੇ ਵੀ ਬਚਾ ਸਕਦੇ ਹੈ।
ਇੱਕ ਦੋਸਤੋ ਬੜੀ ਵੱਡੀ ਗੱਲ ਇਸ ਦੇ ਵਿੱਚ ਆਣੀ ਹੈ, ਕਿਉਂਕਿ ਅਸੀਂ ਗੱਲ ਹਰ ਹਰ ਗੱਲ ਦੇ ਵਿੱਚ ਅਸੀਂ ਬਾਹਰਲੇ ਦੇਸ਼ਾਂ ਦੀ ਐਗਜ਼ਾਮਪਲ ਦਿੰਦੇ ਹਾਂ ਵੀ ਫੋਰਨ 'ਚ ਇਸ ਤਰ੍ਹਾਂ ਹੈ, ਫੋਰਨ 'ਚ ਇਸ ਤਰ੍ਹਾਂ ਹੈ, ਲੇਕਿਨ ਫੋਰਨ ਦੇ ਵਿੱਚ ਅਗਰ ਕਿਸੇ ਨੇ ਇੱਕ ਡਾਲਰ ਦੀ ਚੀਜ਼ ਵੀ ਖਰੀਦਣੀ ਹੈ ਨਾ, ਤਾਂ ਉਸ ਦੇ ਉੱਤੇ ਉਹਨਾਂ ਦਾ ਇੱਕ ਰੇਟ ਹੁੰਦਾ ਹੈ ਫਿਕਸ, ਤੇਰਾਂ ਪਰਸੈਂਟ ਹੈ, ਗਿਆਰਾਂ ਪਰਸੈਂਟ ਹੈ, ਉਸ ਹਿਸਾਬ ਦੇ ਨਾਲ ਉਹ ਉਹਨਾਂ ਨੂੰ ਬਿੱਲ ਲੈਂਦੇ ਨੇ। ਚਾਹੇ ਇੱਕ ਡਾਲਰ ਦੀ ਚੀਜ਼ ਹੈ, ਉਹਨਾਂ ਨੂੰ ਬਕਾਇਦਾ ਬਿੱਲ ਦਿੱਤਾ ਜਾਂਦਾ ਹੈ, ਜਾਂ ਜੇ ਕੋਈ ਨਹੀਂ ਦਿੰਦਾ ਤਾਂ ਬਿੱਲ ਮੰਗਦੇ ਨੇ। ਸਾਡੇ ਲੋਕ ਇਹ ਨਹੀਂ ਮੰਗਦੇ। ਇਸ ਲਈ ਇੱਕ ਗੱਲ ਜ਼ਰੂਰ ਆਪਣੇ ਪੱਲੇ ਬੰਨ੍ਹ ਲਓ, ਕੋਈ ਵੀ ਚੀਜ਼ ਖਰੀਦਦੇ ਹੋ ਬਾਜ਼ਾਰ ਦੇ ਵਿੱਚੋਂ, ਅਗਰ ਤੁਸੀਂ ਵੀਹ ਰੁਪਏ ਦੀ ਵੀ ਕੋਈ ਚੀਜ਼ ਖਰੀਦਦੇ ਹੋ, ਦਸ ਰੁਪਏ ਦੀ ਵੀ ਚੀਜ਼ ਖਰੀਦਦੇ ਹੋ, ਤਾਂ ਇੱਕ ਮਿਹਰਬਾਨੀ ਜ਼ਰੂਰ ਹੈ ਵੀ ਆਪਣੇ ਦੁਕਾਨਦਾਰ ਤੋਂ ਬਿੱਲ ਜ਼ਰੂਰ ਲਓ। ਬਿੱਲ ਦੇ ਦੋ ਫਾਇਦੇ ਨੇ, ਅਗਰ ਤੁਹਾਡੀ ਚੀਜ਼ ਖਰਾਬ ਨਿਕਲਦੀ ਹੈ, ਕੁਝ ਹੁੰਦਾ ਤਾਂ ਤੁਹਾਡੇ ਕੰਜ਼ਿਊਮਰ ਕੋਰਟ ਤੱਕ ਜਾਣ ਦਾ ਅਗਰ ਬਿੱਲ ਤੁਹਾਡੇ ਕੋਲ ਹੈਗਾ ਤਾਂ ਤੁਹਾਡੇ ਕੋਲ ਇੱਕ ਹੱਕ ਬਣਦਾ ਹੈਗਾ। ਦੂਸਰੀ ਗੱਲ ਹੈ ਵੀ ਤੁਹਾਨੂੰ ਪਤਾ ਲੱਗਦਾ ਵੀ ਉਸ ਦੇ ਉੱਤੇ ਤੁਹਾਨੂੰ ਟੈਕਸ ਕਿੰਨਾ ਲੱਗਿਆ, ਜ਼ੀਰੋ ਲੱਗਿਆ, ਪੰਜ ਲੱਗਿਆ, ਬਾਰਾਂ ਲੱਗਿਆ, ਇਹ ਤੁਹਾਨੂੰ ਪਤਾ ਹੋਏਗਾ ਵੀ ਤੁਸੀਂ ਕਿੰਨਾ ਟੈਕਸ ਦੇ ਕੇ ਆਏ ਹੋ। ਹੁੰਦਾ ਬਿਲਕੁਲ ਜਿਸ ਤਰ੍ਹਾਂ ਬਲਰਾਮ ਜੀ ਕਹਿ ਰਹੇ ਨੇ, ਇਸ ਤਰ੍ਹਾਂ ਹੀ ਹੁੰਦਾ ਹੈ। ਦੁਕਾਨਦਾਰ ਜਿਹੜਾ ਹੈ ਉੱਪਰੋਂ ਟੈਕਸ ਦਾ ਫਾਇਦਾ ਲੈ ਲੈਂਦਾ ਹੈ, ਲੇਕਿਨ ਆਮ ਕੰਜ਼ਿਊਮਰ ਤੱਕ ਉਹ ਟੈਕਸ ਦਾ ਫਾਇਦਾ ਨਹੀਂ ਪੁੱਜਦਾ। ਉਹ ਤਾਂ ਹੀ ਪੁੱਜੇਗਾ ਜੇ ਅਸੀਂ ਜਿਹੜਾ ਹੈ ਉਸ ਦਾ ਬਿੱਲ ਲਾਂਗੇ। ਵਿਰਕ ਸਾਹਿਬ, ਗੱਲ ਕਰਦੇ ਹਾਂ ਆਪਾਂ ਵੀ ਕਹਿੰਦੇ ਵੀ ਜਦੋਂ ਆਪਾਂ ਆਪਣੇ ਕੋਲ ਖਰੀਦ ਦੀ ਪਾਵਰ ਆ ਜਾਏਗੀ, ਅਸੀਂ ਜਾ ਕੇ ਮਾਰਕੀਟ ਦੇ ਵਿੱਚ ਆਪਣਾ ਪੈਸਾ ਦਾਂਗੇ, ਅਸੀਂ ਭਾਰਤੀ ਅਰਥ ਵਿਵਸਥਾ ਨੂੰ ਕਿਤੇ ਨਾ ਕਿਤੇ ਹਾਈਕ ਕਰਾਂਗੇ, ਵਧਾਵਾਂਗੇ। ਮਤਲਬ ਇਸ ਚੀਜ਼ ਦੇ ਨਾਲ ਦੋ ਜ਼ੀਰੋ ਆਉਣ ਦੇ ਨਾਲ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਦੋ ਜ਼ੀਰੋ ਦੇ ਆਉਣ ਦੇ ਨਾਲ, ਰਿਫਾਰਮ ਆਉਣ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋਈਆਂ, ਠੀਕ ਹੈ, ਬੜੀ ਲਗਜ਼ਰੀਅਸ ਚੀਜ਼ਾਂ ਚਾਲੀ ਪਰਸੈਂਟ ਤੇ ਚਲੀਆਂ ਗਈਆਂ, ਲੇਕਿਨ ਅਗਰ ਇਹ ਚੀਜ਼ਾਂ, ਅਗਰ ਉਹ ਪੈਸਾ ਜਾਏਗਾ ਕਰੇਗਾ, ਭਾਰਤੀ ਅਰਥ ਵਿਵਸਥਾ ਜਿਹੜੇ ਕਹਿੰਦੇ ਵੀ ਹੌਲੀ ਹੌਲੀ ਹੁਣ ਅਪ ਹੋ ਰਹੀ ਹੈ, ਵੀ ਇਹਨੂੰ ਹੁੰਗਾਰਾ ਮਿਲ ਸਕਦਾ ਹੈ ਜੀ?
ਜੀ। ਡਾਵਰਾ ਜੀ, ਪਿਛਲੇ ਸਮੇਂ ਤੋਂ ਪੂਰੀ ਦੁਨੀਆ ਦੀਆਂ ਜਿਹੜੀਆਂ ਦੋ ਇਕਨੋਮੀਜ਼, ਅਰਥ ਵਿਵਸਥਾ ਸੀ, ਸਭ ਤੋਂ ਤੇਜ਼ੀ ਨਾਲ ਡਿਵੈਲਪ ਕਰ ਰਹੀਆਂ ਸੀ, ਇੱਕ ਸੀ ਚਾਈਨਾ, ਦੂਜਾ ਸੀ ਇੰਡੀਆ, ਜਿਨ੍ਹਾਂ ਦੀ ਕਨਸਟੈਂਟਲੀ ਮਤਲਬ ਸੱਤ, ਸਾਢੇ ਸੱਤ, ਅੱਠ ਪਰਸੈਂਟ, ਚਾਈਨਾ ਤਾਂ ਕਿਸੇ ਵੇਲੇ ਦਸ ਤੋਂ ਵੀ ਉੱਪਰ ਰਿਹਾ, ਅਸੀਂ ਵੀ ਦਸ ਦੇ ਲਾਗੇ ਜਾ ਕੇ ਮੁੜੇ ਹਾਂ।
ਬਿਲਕੁਲ ਜੀ।
ਲੇਕਿਨ ਇਸ ਵੇਲੇ ਪੂਰੀ ਦੁਨੀਆ 'ਚ ਹਿੰਦੁਸਤਾਨ ਹੈ ਜਿਹੜਾ ਸਾਢੇ ਛੇ ਸੱਤ ਦੇ ਕਰੀਬ ਜਿਹਦੀ ਸਾਲਾਨਾ ਗਰੋਥ ਰੇਟ ਹੈ, ਸੱਤ ਪਰਸੈਂਟ।
ਜੀ ਜੀ ਜੀ
ਹੁਣ ਉਹ ਗਰੋਥ ਰੇਟ ਤਾਂ ਹੀ ਬਣੀ ਰਹਿੰਦੀ ਹੈ ਜੇਕਰ ਡਿਮਾਂਡ ਬਣੀ ਰਵੇ।
ਬਿਲਕੁਲ।
ਡਿਮਾਂਡ ਮਤਲਬ ਮੰਗ ਬਣੀ ਰਵੇ, ਲੋਕ ਚੀਜ਼ਾਂ ਖਰੀਦਣ, ਡਿਮਾਂਡ ਬਣੀ ਰਵੇ, ਗਰੋਥ ਰੇਟ ਤਾਂ ਹੀ ਬਣਦੀ ਹੈ।
ਬਿਲਕੁਲ
ਉਹ ਜਿਹੜੀ ਡਿਮਾਂਡ ਹੈ, ਹੁਣ ਕਈ ਦੇਸ਼ਾਂ ਦੇ ਵਿੱਚ ਰਿਸੈਸ਼ਨ ਚੱਲ ਰਹੀ ਹੈ ਇਸ ਵੇਲੇ, ਅਮਰੀਕਾ ਦੇ ਵਿੱਚ, ਤੁਸੀਂ ਕੈਨੇਡਾ ਦੇ ਵਿੱਚ ਦੇਖ ਲਓ ਰਿਸੈਸ਼ਨ ਹੈ, ਕਈ ਸੈਕਟਰ 'ਚ ਬਹੁਤ ਜ਼ਿਆਦਾ ਰਿਸੈਸ਼ਨ ਹੈ। ਜਦੋਂ ਰਿਸੈਸ਼ਨ ਆਉਂਦੀ ਹੈ, ਨੌਕਰੀਆਂ ਵੀ ਜਾਂਦੀਆਂ, ਸਾਰਾ ਕੁਝ ਹੁੰਦਾ। ਤੋ ਇਹ ਇੱਕ ਤਰੀਕੇ ਨਾਲ ਸਰਕਾਰ ਦਾ ਮਕਸਦ ਜੋ ਬੇਸਿਕਲੀ ਇਹਦੇ ਪਿੱਛੇ ਪਰਪਸ ਸੀ, ਦੋ ਵੱਡੇ ਕਹਿ ਸਕਦੇ ਹੋ, ਇੱਕ ਤਾਂ ਟੈਕਸ ਰਿਫਾਰਮ, ਲੋਕਾਂ ਨੂੰ ਫਾਇਦਾ ਹੋਇਆ, ਰਾਹਤ ਮਿਲੀ।
ਜੀ, ਜੀ।
ਦੂਸਰੀ ਚੀਜ਼ ਅਰਥ ਵਿਵਸਥਾ ਨੂੰ ਪੁਸ਼ ਮਿਲੇਗਾ, ਯਾਨੀ ਇੱਕ ਧੱਕਾ ਜਿਹਨੂੰ ਅਪਲਿਫਟਮੈਂਟ ਵਾਲਾ ਪੁਸ਼ ਮਿਲੇਗਾ ਕਿ ਲੋਕਾਂ ਦੀ ਜੇਬ 'ਚ ਪੈਸਾ ਆਏਗਾ, ਡਿਮਾਂਡ ਜਨਰੇਟ ਹੋਏਗੀ, ਡਿਮਾਂਡ ਜਨਰੇਟ ਹੋਏਗੀ, ਵੱਧ ਪੈਦਾ ਪੈਦਾਵਾਰ ਹੋਏਗੀ, ਵੱਧ ਨੌਕਰੀਆਂ ਜਿਹੜੀਆਂ ਉਹ ਪੈਦਾ ਹੋਣਗੀਆਂ, ਔਰ ਉਹਦੇ ਨਾਲ ਪੂਰੇ ਸਮੁੱਚੇ ਦੇਸ਼ ਦੀ ਜਿਹੜੀ ਗਰੋਥ ਰੇਟ ਹੈ, ਜਿਹੜੀ ਅਸੀਂ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਸਾਢੇ ਛੇ ਸੱਤ ਪਰਸੈਂਟ ਦੇ ਆਸ-ਪਾਸ, ਜਿੰਨੀਆਂ ਵੀ ਅੰਤਰਰਾਸ਼ਟਰੀ ਏਜੰਸੀਜ਼ ਨੇ ਉਹਨਾਂ ਦੀ ਵੀ ਸਾਡੀ ਰੇਟਿੰਗ ਹਿੰਦੁਸਤਾਨ ਬਾਰੇ ਆਉਣ ਵਾਲੇ ਤਿੰਨ ਚਾਰ ਸਾਲ ਵਾਸਤੇ, ਔਰ ਜੇ ਅਸੀਂ ਲੰਬੇ ਸਮੇਂ ਵਾਸਤੇ ਵੀ ਸੋਚੀਏ ਤਾਂ ਉਹ ਮੰਨ ਕੇ ਚੱਲ ਰਿਹਾ ਕਿ ਇੰਡੀਆ ਇੱਕ ਇਹੋ ਜਿਹਾ ਕੰਟਰੀ ਹੈ ਜਿਹਦੀ ਗਰੋਥ ਰੇਟ ਲੰਬੇ ਸਮੇਂ ਵਿੱਚ ਛੇ ਤੋਂ ਸੱਤ ਔਰ ਈਵਨ ਇਸ ਤੋਂ ਜ਼ਿਆਦਾ ਵੀ ਰਹਿ ਸਕਦੀ ਹੈ।
ਬਿਲਕੁਲ ਰਹਿ ਸਕਦੀ ਹੈ।
ਤੋ ਇਹ ਇਨਡਾਇਰੈਕਟ ਟੈਕਸ ਜਿਹੜਾ ਸੀ ਜੀ ਐਸ ਟੀ, ਹੁਣ ਕਿਉਂਕਿ ਇਸ ਵੇਲੇ ਸਭ ਤੋਂ ਵੱਡਾ ਸਾਡੇ ਕੋਲੇ ਜੇ ਇਨਡਾਇਰੈਕਟ ਟੈਕਸ ਕੋਈ ਹੈ ਤਾਂ ਉਹ ਜੀ ਐਸ ਟੀ ਹੈ।
ਜੀ ਜੀ ਬਿਲਕੁਲ।
ਔਰ ਮੈਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਹੋਰ ਦੱਸ ਦਿਆਂ ਕਿ ਜੀ ਐਸ ਟੀ ਜਿਹੜਾ ਹੁੰਦਾ, ਇਹਦੇ ਦੋ ਕੰਪੋਨੈਂਟ ਹੁੰਦੇ ਆ, ਇੱਕ ਸਟੇਟ ਕੰਪੋਨੈਂਟ, ਇੱਕ ਸੈਂਟਰ ਦਾ ਕੰਪੋਨੈਂਟ।
ਬਿਲਕੁਲ ਬਿਲਕੁਲ
ਜਿਹੜੀ ਵੀ ਰੇਟ ਹੈ, ਅੱਧਾ ਟੈਕਸ ਜਿਹੜਾ ਉਹ ਸੈਂਟਰ ਨੂੰ ਜਾਂਦਾ, ਅੱਧਾ ਜਿਹੜਾ ਉਹ ਸਟੇਟ ਨੂੰ ਜਾਂਦਾ।
ਸੈਂਟਰ ਨੂੰ ਜਾਂਦਾ, ਬਿਲਕੁਲ ਬਿਲਕੁਲ ਬਿਲਕੁਲ
ਇੱਕ ਇਹਦਾ ਆਈ ਜੀ ਐਸ ਟੀ ਵੀ ਹੁੰਦਾ ਆ ਜਿਹੜਾ ਕਿ ਲਗਾਇਆ ਜਾਂਦਾ, ਔਰ ਉਹ ਜਿਹੜੀ ਜਿਹੜਾ ਸੈਂਟਰ ਦਾ ਇੰਟੀਗ੍ਰੇਟਡ ਜੀ ਐਸ ਟੀ ਕਹਿੰਦੇ ਨੇ, ਔਰ ਜਿਹੜਾ ਸੈਂਟਰ ਕੋਲ ਹਿੱਸਾ ਵੀ ਜਾਂਦਾ ਹੈ, ਸੈਂਟਰ ਉਹ ਹਿੱਸਾ ਫਿਰ ਬਾਅਦ ਦੇ ਵਿੱਚ ਸਟੇਟਸ ਨਾਲ ਸ਼ੇਅਰ ਕਰਦਾ, ਠੀਕ ਹੈ।
ਬਿਲਕੁਲ ਇੰਟੀਗ੍ਰੇਟਿਡ ਹੈ, ਹਾਂ, ਯੈਸ ਯੈਸ, ਬਿਲਕੁਲ ਸ਼ੇਅਰ ਕਰਦਾ, ਯੈਸ
ਤੋ ਕਹਿਣ ਦਾ ਭਾਵ ਸਟੇਟਾਂ ਵੱਲੋਂ ਸ਼ੁਰੂ ਦੇ ਵਿੱਚ ਕਿਤੇ ਨਾ ਕਿਤੇ ਦੱਬਵੀਂ ਆਵਾਜ਼ 'ਚ ਇਹ ਗੱਲ ਜ਼ਰੂਰ ਕੀਤੀ ਗਈ ਸੀ ਕਿ ਕਿਤੇ ਸਾਡਾ ਮਾਲੀਆ ਘੱਟ ਨਾ ਜਾਵੇ।
ਜੀ ਜੀ
ਲੇਕਿਨ ਅੱਜ ਦੀ ਅਖਬਾਰ ਦੇ ਵਿੱਚ ਇੱਕ ਨਿਊਜ਼ ਹੈ ਕਿ ਪੰਜਾਬ ਦੇ ਫਾਈਨਾਂਸ ਮਿਨਿਸਟਰ ਨੇ ਐਡਮਿਟ ਕੀਤਾ ਕਿ ਮਤਲਬ ਖੈਰ ਉਹਨਾਂ ਤਾਂ ਛੇ ਮਹੀਨੇ ਦਾ ਅੰਕੜਾ ਦਿੱਤਾ, ਕਿਉਂਕਿ ਇਸ ਚੀਜ਼ ਨੂੰ ਤਾਂ ਦੋ ਕੀ ਅਜੇ ਹਫਤੇ ਹੋਈ,
ਹਫਤਾ ਹੀ ਹਫਤਾ
ਹਫਤਾ ਹੀ ਹੋਇਆ, ਬਿਲਕੁਲ
ਹਫਤਾ ਹੀ ਹੋਇਆ,
ਹਫਤਾ ਦਸ ਦਿਨ ਹੋਇਆ,
ਬਿਲਕੁਲ ਬਿਲਕੁਲ
ਬਾਈ ਤੋਂ ਅੱਜ ਤਿੰਨ ਤਰੀਕ ਹੈ,
ਹਾਂ, ਹਫਤਾ ਹੀ
ਬਿਲਕੁਲ, ਦਸ ਦਸ ਬਾਰਾਂ ਦਿਨ
ਤੁਸੀਂ ਬਾਰਾਂ ਦਿਨ ਲਾ ਲਓ,
ਬਾਰਾਂ
ਦੀ ਗੱਲ ਹੈ।
ਦਸ ਦਸ ਬਾਰਾਂ ਦਿਨ, ਤਾਂ ਉਹਦੇ ਨਾਲ ਤਾਂ ਹਜੇ ਉਹਦਾ ਅਸਰ ਕੀ ਪੈਂਦਾ ਉਹ ਤੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ।
ਬਿਲਕੁਲ ਬਿਲਕੁਲ,
ਪਰ ਕਿਉਂਕਿ ਜਦੋਂ ਵੀ ਕੋਈ ਟੈਕਸ ਸਹੀ ਜੇ ਸਹੀ ਜੇ ਦੇਖੋ, ਜਦੋਂ ਵੀ ਕੋਈ ਰਿਫਾਰਮ ਕਰਦੇ ਆ, ਇਹਦੇ ਅਸਰ ਸਾਨੂੰ ਦਸ ਬਾਰਾਂ ਪੰਦਰਾਂ ਸਾਲ ਦੇ ਵਿੱਚ ਬਾਅਦ ਪਤਾ ਲੱਗਦੇ ਆ। ਸਤਾਰਾਂ ਦੇ ਵਿੱਚ ਲਾਗੂ ਕੀਤਾ, ਅਜੇ ਅੱਠ ਸਾਲ ਹੋਏ ਆ। ਹੁਣ ਇਹ ਜਿਹੜੇ ਅਸੀਂ ਰਿਫਾਰਮਸ ਕੀਤੇ ਨੇ, ਇਹਨਾਂ ਦਾ ਇਮੀਡੀਏਟ ਇੰਪੈਕਟ ਤਾਂ ਕੰਜ਼ਿਊਮਰ ਦੀ ਜੇਬ ਤੇ ਪੈ ਗਿਆ ਕਈਆਂ ਚੀਜ਼ਾਂ ਤੇ, ਲੇਕਿਨ ਕਈਆਂ ਚੀਜ਼ਾਂ ਦਾ ਜਿਹੜਾ ਅਸਰ ਹੈ ਉਹ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਸਹਿਜੇ ਸਹਿਜੇ ਦੇਖਣ ਨੂੰ ਮਿਲੇਗਾ।
ਜੀ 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 ਜੀ। ਇੱਕ ਚੀਜ਼ ਮੈਂ ਹੋਰ ਜੋੜਾਂ ਇਹਦੇ ਨਾਲ ਵੀ ਇਹ ਟੈਕਸਿਸ ਘਟੇ ਆ, ਆਪਾਂ ਕਹਿੰਦੇ ਆ ਵੀ ਇਹਦੇ ਨਾਲ ਮਹਿੰਗਾਈ ਘਟੇਗੀ, ਮਹਿੰਗਾਈ ਘਟੇਗੀ, ਬਿਲਕੁਲ ਮਹਿੰਗਾਈ ਘਟੇਗੀ।
ਜੀ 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 ਜੀ
ਆਪਣੇ ਆਰ ਬੀ ਆਈ ਦੇ ਗਵਰਨਰ ਨੇ ਵੀ ਕਿਹਾ ਵੀ ਰੈਪੋ ਰੇਟ ਪੰਜ ਪੁਆਇੰਟ ਪੰਜ ਹੀ ਰੱਖਿਆ ਜਾਏਗਾ, ਜੋ ਉਹਦੇ 'ਚ ਕੋਈ ਬਦਲਾਅ ਨਹੀਂ ਹੋਏਗਾ।
ਜੀ ਜੀ ਹੂੰ
ਕੀ ਤੁਸੀਂ ਸਮਝਦੇ ਹੋ ਵੀ ਇਸ ਮਹਿੰਗਾਈ ਘਟਣ ਦੇ ਨਾਲ, ਰੈਪੋ ਰੇਟ ਵਧਣ ਦੇ ਨਾਲ, ਨਾ ਕੁਝ ਕਰਨ ਦੇ ਨਾਲ ਜਿਹੜਾ ਅਸੀਂ ਲੋਕ ਇੰਟਰਸਟ ਦਿੰਦੇ ਆ ਉਹ ਵੀ ਕਿਤੇ ਨਾ ਕਿਤੇ ਸਟਾਪ ਹੋਏਗਾ, ਘੱਟ ਹੋਏਗਾ ਮਤਲਬ, ਤੇ ਉਹ ਵੀ ਫਾਇਦਾ ਆਮ ਪਬਲਿਕ ਨੂੰ ਇਸ ਦੇ ਕਾਰਨ ਮਿਲ ਸਕਦਾ ਹੈ ਜੀ?
ਦੇਖੋ, ਜਿਹੜੀ ਤੁਸੀਂ ਆਰ ਬੀ ਆਈ ਦੀ ਗੱਲ ਕੀਤੀ ਨਾ, ਆਰ ਬੀ ਆਈ ਨੇ ਸਭ ਤੋਂ ਪਹਿਲਾਂ ਜਿਹੜੀਆਂ ਜਿਹੜੀ ਰੈਪੋ ਰੇਟ ਜਾਂ ਰਿਵਰਸ ਰੈਪੋ ਰੇਟ ਜਾਂ ਸੀ ਆਰ ਆਰ ਜੋ ਵੀ ਇਹ ਰੇਸ਼ੋਸ ਹੁੰਦੀਆਂ, ਇਹ ਉਸ ਵੇਲੇ ਇਹਨਾਂ ਵੱਲ ਖਿਆਲ ਰੱਖਣਾ ਹੁੰਦਾ ਜਦੋਂ ਉਹਨਾਂ ਨੂੰ ਲੱਗੇ ਕਿ ਮਹਿੰਗਾਈ ਕਾਬੂ 'ਚ ਹੈ, ਕਿਉਂਕਿ ਅਗਰ ਉਹ ਥੋੜ੍ਹਾ ਜਿਹਾ ਕੱਟ ਕਰਦੇ ਆ ਤਾਂ ਉਹਦੇ ਨਾਲ ਮਨੀ ਸਪਲਾਈ ਇੱਕਦਮ ਵੱਧ ਜਾਂਦੀ, ਪੈਸਾ ਬਹੁਤ ਜ਼ਿਆਦਾ ਆ ਜਾਂਦਾ ਔਰ ਉਹਦੇ ਨਾਲ ਡਿਮਾਂਡ ਬਹੁਤ ਜ਼ਿਆਦਾ ਵੱਧ ਜਾਂਦੀ, ਇਨਫਲੇਸ਼ਨ ਆ ਜਾਂਦੀ ਹੈ।
ਜੀ ਜੀ, ਕਾਬੂ 'ਚ, ਬਿਲਕੁਲ, ਓਕੇ,
ਇਸ ਕਰਕੇ ਉਹਨਾਂ ਨੂੰ ਧਿਆਨ 'ਚ ਰੱਖਣਾ ਪੈਂਦਾ ਹੈ ਸਾਰੀਆਂ ਚੀਜ਼ਾਂ, ਬੜਾ ਬੈਲੈਂਸਿੰਗ ਐਕਟ ਹੈ ਜਿਹੜਾ ਬੜੇ ਧਿਆਨ ਨਾਲ ਉਹਨਾਂ ਨੂੰ ਕਰਨਾ ਪੈਂਦਾ।
ਹਾਂ ਬਿਲਕੁਲ,
ਤੋ ਲੰਬੇ ਸਮੇਂ ਦੇ ਵਿੱਚ ਜੇ ਉਹਨਾਂ ਨੂੰ ਲੱਗੇ ਕਿ ਮਹਿੰਗਾਈ ਕੰਟਰੋਲ ਦੇ ਵਿੱਚ ਹੈ, ਪ੍ਰੋਡਕਸ਼ਨ ਨੂੰ ਕੋਈ ਕਮੀ ਨਹੀਂ ਆਈ ਅਨਾਜ ਦੀ, ਸਭ ਤੋਂ ਪਹਿਲਾਂ ਸਰਕਾਰ ਨੇ ਦੇਸ਼ ਦੇ ਵਿੱਚ ਦੇਖਣਾ ਕਿ ਸਾਡੇ ਦੇਸ਼ ਦੇ ਵਿੱਚ ਅਨਾਜ ਦੀ ਪੈਦਾਵਾਰ ਸਟੇਬਲ ਹੈ, ਕੋਈ ਕ੍ਰੌਪ ਨੁਕਸਾਨੀ ਤਾਂ ਨਹੀਂ ਗਈ ਬਾਹਲੀ ਜ਼ਿਆਦਾ, ਇਹਦਾ ਮਤਲਬ ਸਪਲਾਈ ਸਾਨੂੰ ਬਾਹਰੋਂ ਤਾਂ ਨਹੀਂ ਮੰਗਾਉਣੀ ਪਊਗੀ।
ਜੀ। ਜੀ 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 ਜੀ, ਬਿਲਕੁਲ
ਤਾਂ ਅਗਰ ਇਹ ਸਾਰੇ ਪੈਰਾਮੀਟਰ ਠੀਕ ਹੁੰਦੇ ਆ ਤਾਂ ਉੱਥੇ ਫਿਰ ਜਾ ਕੇ ਸਰਕਾਰ ਉਹ ਦਰ ਘਟਾ ਦਿੰਦੀ, ਔਰ ਉਹ ਘਟਣ ਦੀ ਆਸ ਮਤਲਬ ਇਮੀਡੀਏਟਲੀ ਅਸੀਂ ਆਸ ਨਹੀਂ ਰੱਖ ਸਕਦੇ, ਪਹਿਲਾਂ ਦੋ ਵਾਰ ਘਟਾ ਚੁੱਕੇ ਆ ਉਹ ਆਲਰੇਡੀ।
ਜੀ, ਬਿਲਕੁਲ। ਹਾਂ ਨਹੀਂ, ਇਸ ਵਾਰ ਤਾਂ ਉਹਨਾਂ ਨੇ ਕੱਲ੍ਹ ਪਰਸੋਂ ਬਿਆਨ ਦੇ ਦਿੱਤਾ ਨਾ ਵੀ ਇਸ ਵਾਰ ਇਹਦੇ ਨਾਲ ਕੋਈ ਫਰਕ ਨਹੀਂ ਪਏਗਾ, ਇਹ ਪੰਜ ਪੁਆਇੰਟ ਪੰਜ ਰੱਖੋ
ਨੇ ਉਨ ਉਹ ਬਿਲ ਬਿਲਕੁਲ ਇਸ ਵੇਲੇ ਆਲਰੇਡੀ ਆਲਰੇਡੀ ਬੜੇ ਕੰਫਰਟੇਬਲ ਲੈਵਲ ਦੇ ਉੱਤੇ ਹੈਗੇ ਆ, ਨਾ ਇਕਨੋਮੀ ਦੇ ਵਿੱਚ ਇਨਫਲੇਸ਼ਨ ਬਹੁਤ ਜ਼ਿਆਦਾ, ਨਾ ਰਿਸੈਸ਼ਨ ਬਹੁਤ ਜ਼ਿਆਦਾ, ਇਸ ਕਰਕੇ ਉਹਨੂੰ ਛੇੜਨ ਦਾ ਕੋਈ ਤੁਕ ਨਹੀਂ ਹੈ ਇਸ ਵੇਲੇ।
ਜੀ, ਕੋਈ ਤੁਕ ਨਹੀਂ ਪੈਂਦਾ। ਜਦੋਂ ਗੱਲ ਆਉਂਦੀ ਹੈ ਜੀ ਆਮ ਪਬਲਿਕ ਦੀ, ਤਾਂ ਆਮ ਪਬਲਿਕ ਦਾ ਕਿਆ ਨਜ਼ਰੀਆ, ਕਿਆ ਆਮ ਪਬਲਿਕ ਅਵੇਅਰ ਹੈ? ਮਤਲਬ ਇਹ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਐਜ਼ ਏ ਤੁਹਾਡੇ ਕੋਲੋਂ ਮੈਂ, ਕਿਉਂਕਿ ਬੀਜੇਪੀ ਦੇ ਆਗੂ ਹੋ, ਬੀਜੇਪੀ ਦੇ ਲੀਡਰ ਹੋ, ਤੁਸੀਂ ਯੈਸ ਤਾਂ ਕਰੋਗੇ ਵੀ ਹਾਂ ਵੀ ਇਸ ਤਰ੍ਹਾਂ ਹੈਗਾ ਹੈ, ਲੇਕਿਨ ਸੱਚਮੁੱਚ ਜਦੋਂ ਪਬਲਿਕ ਦੇ ਵਿੱਚ ਜਾਂਦੇ ਹੈਗੇ ਆ ਤਾਂ ਉਹ ਕਿਆ, ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਲੋਕ, ਕਿ ਸਾਡੀ ਜਿਹੜਾ ਸਮਾਜ ਹੈ ਉਹ ਟੈਕਸਿਸ ਨੂੰ ਲੈ ਕੇ ਅਵੇਅਰ ਹੈਗਾ ਹੈ?
ਇਸ ਤਰ੍ਹਾਂ ਹੈ ਜੀ, ਅਸੀਂ ਜਦੋਂ ਹੁਣ ਪਿੰਡਾਂ ਦੇ ਵਿੱਚ ਜਾ ਕੇ ਔਰ ਬਸਤੀਆਂ ਦੇ ਵਿੱਚ ਜਾ ਕੇ ਕੈਂਪ ਆਰਗੇਨਾਈਜ਼ ਕੀਤੇ, ਤਾਂ ਉੱਥੇ ਜਦੋਂ ਅਸੀਂ ਲੋਕਾਂ ਨੂੰ ਦੱਸਿਆ ਕਿ ਨਰਿੰਦਰ ਮੋਦੀ ਸਰਕਾਰ ਜਿਹੜੀ ਹੈ ਟੈਕਸ ਘਟਾ ਕੇ ਤੁਹਾਨੂੰ ਇਹਨਾਂ ਇਹਨਾਂ ਚੀਜ਼ਾਂ 'ਤੇ ਇੰਨਾ ਟੈਕਸ ਘਟੇਗਾ, ਲੋਕਾਂ ਨੂੰ ਪਤਾ ਨਹੀਂ ਹੁੰਦਾ ਸਾਨੂੰ ਟੈਕਸ ਕਿੰਨਾ ਲੱਗ ਰਿਹਾ ਹੈ।
ਜੀ ਜੀ
ਜਦੋਂ ਟੈਕਸ ਘਟਾ ਘਟਣ ਦੇ ਅਸੀਂ ਲੋਕਾਂ ਨੂੰ ਫਾਇਦੇ ਸਮਝਾਏ ਹੈ ਔਰ ਉਸ ਦੇ ਨਾਲ ਲੋਕਾਂ ਨੂੰ ਦੱਸਿਆ ਹੈ ਕਿ ਕੀ ਕੀ ਚੀਜ਼ਾਂ ਸਸਤੀਆਂ ਹੋਈਆਂ ਹੈ, ਤਾਂ ਲੋਕ ਬੜੇ ਹੈਰਾਨ ਹੋਏ ਕਿ ਸਾਨੂੰ ਟੈਕਸ ਦਾ ਪਤਾ ਹੀ ਨਹੀਂ ਅੱਜ ਤੱਕ ਕਿ ਟੈਕਸ ਕਿੱਦਾਂ ਲਗਾਇਆ ਜਾਂਦਾ ਹੈ।
ਜੀ ਜੀ ਜੀ, ਬਿਲਕੁਲ,
ਔਰ ਜਦੋਂ ਇਹ ਗੱਲਾਂ ਲੋਕਾਂ ਨੂੰ ਅਸੀਂ ਸ਼ੇਅਰ ਕੀਤੀਆਂ ਤਾਂ ਬੜੇ ਖੁਸ਼ ਹੋਏ ਕਿ ਜਿਹੜਾ ਟੈਕਸ ਘਟਣ ਦੇ ਨਾਲ ਜਿਹੜੀ ਉਹਨਾਂ ਦੀ ਆਮ ਜ਼ਿੰਦਗੀ ਹੈ, ਰੋਜ਼ਮਰਰਾ ਜ਼ਿੰਦਗੀ ਹੈ, ਉਹਦੇ ਵਿੱਚ ਉਹਨਾਂ ਨੂੰ ਰਾਹਤ ਮਿਲੇਗੀ, ਕਿਉਂਕਿ ਮੋਦੀ ਸਰਕਾਰ ਤਾਂ ਕਰਦੀ ਹੀ ਲੋਕਾਂ ਦੇ ਰਾਹਤ ਦੇ ਲਈ ਕੰਮ ਹੈ, ਗਰੀਬਾਂ ਦੇ ਲਈ ਕੰਮ ਕਰ ਰਹੀ ਹੈ।
ਓਕੇ, ਬਿਲਕੁਲ।
ਔਰ ਦੇਖੋ, ਇੱਕ ਸੈਕਟਰ ਨਹੀਂ ਹੈ, ਅਸੀਂ ਚਾਹੇ ਖੇਤੀਬਾੜੀ ਦੀ ਗੱਲ ਕਰ ਲਈਏ, ਖੇਤੀਬਾੜੀ ਦੇ ਸੰਦਾਂ ਦੇ ਉੱਤੇ ਵੀ ਟੈਕਸ ਖਤਮ ਵੀ ਕੀਤੇ ਗਏ ਹੈ ਔਰ ਟੈਕਸ ਬਹੁਤ ਘਟਾਏ ਗਏ ਹੈ।
ਬਿਲਕੁਲ ਬਿਲਕੁਲ ਬਿਲਕੁਲ
ਜਿਵੇਂ ਕਿ ਵਿਰਕ ਸਾਹਿਬ ਨੇ ਕਿਹਾ ਕਿ ਇਹਦਾ ਫਾਇਦਾ ਸਾਨੂੰ ਆਉਣ ਵਾਲੇ ਲੰਬੇ ਸਮੇਂ ਦੇ ਬਾਅਦ ਪਤਾ ਲੱਗੂਗਾ।
ਹੂੰ ਬਿਲਕੁਲ।
ਜਿਵੇਂ ਖੇਤੀ ਦੇ ਸੈਕਟਰ ਦੇ ਵਿੱਚ ਹੈ ਜਾਂ ਇੰਸ਼ੋਰੈਂਸ ਦੇ ਸੈਕਟਰ ਦੇ ਵਿੱਚ ਹੈ, ਅਸੀਂ ਬਹੁਤ ਜਿਹੜਾ ਦੇਖ ਰਹੇ ਹਾਂ ਟੈਕਸ ਘਟੇ ਹੈ, ਉਹਦੇ ਨਾਲ ਲੋਕਾਂ ਨੂੰ ਸਿੱਧੀ ਸਿੱਧੀ ਰਾਹਤ ਜਿਹੜੀ ਹੈ ਉਹ ਇਸ ਸਰਕਾਰ ਨੇ ਦੇਣ ਦਾ ਕੰਮ ਕੀਤਾ ਹੈ।
ਅਖੀਰ ਦੇ ਵਿੱਚ ਜਲਦੀ ਨਾਲ ਵਿਰਕ ਸਾਹਿਬ, ਸਮਾਂ ਸਾਡਾ ਸਮਾਪਤ ਹੋ ਚੁੱਕਿਆ ਹੈ, ਵੀ ਆਮ ਪਬਲਿਕ ਦੇ ਦਿਮਾਗ ਦੇ ਵਿੱਚ ਇਹ ਪਾਣਾ ਹੋਵੇ ਵੀ ਹਾਂ ਇਹ ਟੈਕਸਿਸ, ਇਹ ਬੈਨੀਫਿਟ ਹੈ ਔਰ ਭਾਰਤੀ ਵਿਵਸਥਾ ਅਰਥ ਵਿਵਸਥਾ ਨੂੰ ਜਿੱਥੇ ਇਹਦਾ ਫਾਇਦਾ ਹੋਏਗਾ ਉੱਥੇ ਹੀ ਜਿਹੜੀ ਹੈ ਗਰੀਬੀ ਦੀ ਮਾਰ ਝੇਲ ਰਹੇ ਲੋਕਾਂ ਨੂੰ ਵੀ ਫਾਇਦਾ ਹੋਏਗਾ, ਕੀ ਕਹਿਣਾ ਚਾਹੋਗੇ ਜਲਦੀ ਦੇ ਨਾਲ?
ਆ ਬਿਲਕੁਲ ਠੀਕ ਹੈ। ਉਹਦਾ ਸਾਰਿਆਂ ਤੋਂ ਵਧੀਆ ਤਾਂ ਤਰੀਕਾ ਇਹ ਹੈ, ਜਿਸ ਤਰੀਕੇ ਨਾਲ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਜਾਂ ਅਖਬਾਰਾਂ ਦੇ ਵਿੱਚ ਆਰਟੀਕਲ ਛਪ ਰਹੇ ਆ, ਔਰ ਜਦੋਂ ਲੋਕੀ ਰਿਐਲਿਟੀ ਦੇ ਵਿੱਚ ਇਹ ਚੀਜ਼ਾਂ ਦੇਖ ਰਿਹਾ ਤਾਂ ਉਹਨਾਂ ਨੂੰ ਇਹ ਸਾਹਮਣੇ ਪਤਾ ਲੱਗ ਹੀ ਰਹੀਆਂ ਨੇ।
ਜੀ।
ਬਾਕੀ ਕੁਛ ਚੀਜ਼ਾਂ ਇਮੀਡੀਏਟਲੀ ਹੋ ਗਈਆਂ, ਕੁਛ ਚੀਜ਼ਾਂ ਜਿਹੜੀਆਂ ਉਹ ਥੋੜ੍ਹਾ ਸਮਾਂ ਲੈ ਕੇ ਬਾਅਦ ਦੇ ਵਿੱਚ ਪਤਾ ਲੱਗੇਗਾ।
ਸੋ ਦੋਸਤੋ, ਗੱਲ ਇਹ ਹੈ ਵੀ ਸਾਡੇ ਜਿੱਥੇ ਮਾਹਿਰ ਮੰਨਦੇ ਨੇ ਉੱਥੇ ਹੀ ਬਹੁਤ ਸਾਰੇ ਅਰਥ ਸ਼ਾਸਤਰੀ ਮੰਨਦੇ ਨੇ ਵੀ ਇਹ ਅਗਰ ਐਨਡੀਏ ਸਰਕਾਰ ਵੱਲੋਂ ਚੱਕਿਆ ਗਿਆ ਕਦਮ ਜੀਐਸਟੀ ਦੇ ਵਿੱਚ ਰਿਫਾਰਮ ਦਾ ਹੈਗਾ ਤਾਂ ਇਹ ਸਭ ਤੋਂ ਵੱਡਾ ਬਦਲਾਅ ਹੈਗਾ ਔਰ ਇਹ ਸਭ ਤੋਂ ਫਾਇਦੇ ਵਾਲਾ ਹੈਗਾ, ਜਿਹੜਾ ਆਉਣ ਵਾਲੇ ਸਮੇਂ ਵਿੱਚ ਹੀ ਨਹੀਂ ਬਲਕਿ ਪਹਿਲੀ ਤਰੀਕ ਤੋਂ ਹੀ, ਜਿਸ ਦਿਨ ਲਾਗੂ ਹੋਇਆ ਬਾਈ ਤਰੀਕ ਤੋਂ ਹੀ ਆਮ ਜਨਤਾ ਨੂੰ ਫਾਇਦਾ ਦੇ ਰਿਹਾ ਹੈ ਤੇ ਇਹ ਫਾਇਦਾ ਹੀ ਦੇਗਾ। ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਕਰਨ ਵਾਲੀਆਂ ਨੇ, ਪੈਟਰੋਲੀਅਮ ਪਦਾਰਥ ਬਾਹਰ ਰੱਖੇ ਗਏ ਨੇ ਜੋ ਬਾਹਰ ਸੀ ਤੇ ਬਾਹਰ ਹੀ ਰੱਖੇ ਗਏ ਨੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ, ਲੇਕਿਨ ਇੱਕ ਜ਼ਰੂਰ ਹੋਏਗਾ ਕਿ ਇਸ ਦੇ ਨਾਲ ਮਹਿੰਗਾਈ ਘਟੇਗੀ ਤੇ ਆਮ ਬੰਦੇ ਨੂੰ, ਆਮ ਆਦਮੀ ਨੂੰ ਜ਼ਰੂਰ ਰਾਹਤ ਮਿਲੇਗੀ ਇਹਨਾਂ ਦਰਾਂ ਦੇ ਉੱਤੇ, ਤਾਂ ਭਾਰਤ ਦੀ ਅਰਥ ਵਿਵਸਥਾ ਕਿਤੇ ਨਾ ਕਿਤੇ ਜਾ ਕੇ ਮਜ਼ਬੂਤੀ ਦੇਵੇਗੀ। ਬਲਰਾਮ ਪਰਾਸ਼ਰ ਜੀ ਤੇ ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਂਦੇ ਹਾਂ ਆਗਿਆ, ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਨਮਸਕਾਰ।
ਨਮਸਕਾਰ।